ਅਸੀਂ ਚਿੜੀਆਂ ਨੂੰ ਆਲ੍ਹਣੇ ਲਾਏ ਸੀਗੇ ਸੁੱਖੀ ਜੀ।
ਜੀ।
ਲੋਕਾਂ ਨੇ, ਕਈ ਬੰਦੇ ਮੈਨੂੰ ਇਹੋ ਜਿਹੇ ਮਿਲੇ ਜਿਹੜੇ ਕਹਿੰਦੇ ਤੁਸੀਂ ਇਹਨਾਂ ਨੂੰ ਨਕਾਰਾ ਕਰ ਰਹੇ ਹੋ, ਨਿਕੰਮੇ ਕਰ ਰਹੇ ਹੋ।
ਜੀ।
ਅਸੀਂ ਤਾਂ ਇੰਨੇ ਇੰਨੇ ਦਾਜ ਲਏ ਆਪਦੇ ਸਹੁਰਿਆਂ ਤੋਂ, ਅਸੀਂ ਤਾਂ ਨਿਕੰਮੇ ਹੋਏ ਨਹੀਂ। ਔਰ ਅਸੀਂ ਹਿਸਾਬ ਵੀ ਦਿੰਦੇ ਹਾਂ ਸਾਰੇ, ਅਸੀਂ ਹਿਸਾਬ ਦਿੰਦੇ ਹਾਂ ਸੁੱਖੀ ਜੀ।
ਹੂੰ।
ਸਾਡਾ ਕਲੱਬ ਇਸੇ ਕਰਕੇ 7 ਸਾਲ ਹੋ ਗਏ ਚੱਲਦੇ ਨੂੰ।
ਜੀ।
ਅਸੀਂ ਜੋ ਪੈਸਾ ਸਾਨੂੰ ਆਉਂਦਾ ਤੇ ਖਰਚਾ ਹੁੰਦਾ, ਉਹਦਾ ਹਿਸਾਬ ਦਿੰਦੇ ਹਾਂ।
ਕਿਵੇਂ ਕਰਦਾ, ਕੀ ਕਰਦੇ ਹੋ?
ਉਹ ਅਸੀਂ ਪਹਿਲਾਂ ਤਾਂ ਪਿੰਡ ਚ ਲਾ ਦਿੰਦੇ ਸੀਗੇ ਚਾਰੇ ਖੂੰਜਿਆਂ 'ਚ ਲਿਖ ਕੇ।
ਹੂੰ।
ਸੋਚ ਬਹੁਤ ਵੱਡੀ ਸਾਡੀ। ਸੋਚ ਇਹ ਸੀ ਵੀ ਕੋਈ ਪਿੰਡ ਦੀ ਧੀ ਜਾਪਾ ਕਰਨ ਆਊਗੀ, ਵੀ ਉਹਦੇ ਵਾਸਤੇ ਵੀ ਸਕੀਮ ਰੱਖਾਂਗੇ, ਘਿਓ ਜੋ ਵੀ ਉਹਦਾ ਮਤਲਬ ਪੰਜੀਰੀ ਦਾ ਸਮਾਨ ਹੁੰਦਾ।
ਹੂੰ।
ਫਿਰ ਅੱਗੇ ਜਾ ਕੇ ਸੀਗਾ ਵੀ ਥੋੜ੍ਹੇ ਜਿਹੇ ਹੋਰ ਪੈਸੇ ਬਚਣ ਲੱਗ ਗਏ ਤਾਂ ਗਰੀਬ ਵਿਆਹ ਕਰਦਾ ਬੱਚੀ ਦਾ, ਚਲੋ ਉਦੋਂ ਕੋਈ ਸ਼ਗਨ ਸਕੀਮ। ਅਸੀਂ 5000 ਰੁਪਇਆ ਰੱਖਿਆ ਸੀਗਾ, ਕਿਸੇ ਦੀ ਮਰਗਤ ਹੋ ਜਾਂਦੀ ਸੀ ਗਰੀਬ ਦੇ, ਕਿਉਂਕਿ ਗਰੀਬ ਦੇ ਮਰਗਤ ਤੁਹਾਨੂੰ ਪਤਾ ਵੀ ਉਹਦਾ ਪਹਿਲਾਂ ਹੀ ਸਾਰਾ ਕੁਛ ਵਿਚਾਰਾ ਲਵਾ ਕੇ ਜਾਂਦਾ, ਕੋਈ ਵੀ ਹੈ, ਚਾਹੇ ਗਰੀਬ ਹੈ ਚਾਹੇ ਅਮੀਰ ਦੇ।
ਮੌਕੇ ਦੇ ਹਾਲਾਤ ਵਿਗੜ ਜਾਂਦੇ। ਹੂੰ।
5000 ਕੋਈ ਵੱਡੀ ਰਕਮ ਵੀ ਹੈ ਨਹੀਂ। ਚਲੋ ਅਸੀਂ ਸੋਚਿਆ ਵੀ ਕੁਛ ਨਾ ਕੁਛ ਤਾਂ ਸਹਾਰਾ ਲੱਗਦਾ। ਕਲੱਬ ਵੱਲੋਂ ਅਸੀਂ ਪਿੰਡ 'ਚੋਂ ਇਕੱਠਾ ਕਰਕੇ ਤਕਰੀਬਨ ਲਾ ਲਓ ਵੀ 9 ਕੁ ਲੱਖ ਰੁਪਏ ਦਾ ਸਾਡਾ ਟੂਰਨਾਮੈਂਟਾਂ ਦਾ ਹੋ ਗਿਆ।
ਗ੍ਰਾਂਟ ਮਿਲੀ ਹੈ?
ਗ੍ਰਾਂਟ ਤਾਂ ਸਾਨੂੰ 1 ਰੁਪਈਆ ਵੀ ਨਹੀਂ ਮਿਲੀ ਅਜੇ ਤੱਕ ਕਿਸੇ ਤੋਂ, ਅਤੇ ਨਾ ਹੀ ਅਸੀਂ ਕੋਈ ਚਾਹ ਕੀਤੀ ਆ ਵੀ ਸਾਨੂੰ ਗ੍ਰਾਂਟ ਮਿਲੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਦੇ ਥੱਲੇ ਲੱਗੀਏ।
ਹੂੰ।
ਮਾੜਾ ਕਰਦਾ ਵੀ ਸਾਡਾ ਕੀ ਮਾੜਾ ਕਰਦਾ।
ਸਰਪੰਚ ਬਣਨਾ ਚਾਹੁੰਦਾ ਯਾਦਵਿੰਦਰ?
ਨਹੀਂ, ਬਿਲਕੁਲ ਵੀ ਨਹੀਂ। ਮੈਂ ਅੱਜ ਤੱਕ ਆਹ ਮੁੰਡੇ ਬੈਠੇ ਨੇ, ਬਹੁਤ ਨੇੜੇ ਦੇ ਮੁੰਡੇ ਮੇਰੇ, ਇਹਨਾਂ ਨਾਲ ਮੈਂ ਹਰ ਗੱਲ ਕਰ ਸਕਦਾ।
ਹੂੰ।
ਇਹੋ ਜਿਹੇ ਬੰਦੇ ਵੀ ਨੇ ਸਾਡੇ ਪਿੰਡ 'ਚ, ਇੱਕ ਵੀ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਵੀ ਇਹਨੇ ਕਦੇ ਐਂ ਕਿਹਾ ਹੋਵੇ ਮੈਂ ਸਰਪੰਚ ਖੜ੍ਹਾ ਹੋਊਂਗਾ, ਮੈਨੂੰ ਤੂੰ ਵੋਟ ਪਾਏਂਗਾ। ਅਤੇ ਲੋਕ ਕਹਿੰਦੇ ਸੀਗੇ ਵੀ ਇਹਨੂੰ ਸਰਪੰਚ ਹੀ ਬਣਾਉਣਾ, ਸਰਪੰਚ ਬਣਾਉਣਾ। ਜਦੋਂ ਇਹ ਗੱਲਾਂ ਸਿਆਸੀ ਲੋਕਾਂ ਕੋਲ ਪਹੁੰਚੀਆਂ ਅਤੇ ਉਹ ਕਹਿੰਦੇ ਹੁੰਦੇ ਵੀ ਕੁਰਸੀ ਹਿੱਲ ਜਾਂਦੀ ਆ, ਵੀ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਗਾ ਵੀ ਇਹ ਕਿੱਧਰੋਂ ਆ ਗਏ ਨਵੇਂ ਉੱਠ ਖੜ੍ਹੇ।
ਹੂੰ। ਫਿਰ ਦਿੱਕਤ। ਹੂੰ।
ਅਸੀਂ ਸੋਚਿਆ ਸੀਗਾ ਬਈ ਕਿਉਂ ਨਾ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਬਈ ਨਾਲੇ ਤਾਂ ਪਿੰਡ ਸੋਹਣਾ ਲੱਗੇ ਅਤੇ ਨਾਲੇ ਕੁਛ ਪ੍ਰਚਾਰ ਹੋ ਜੇ, ਤਾਂ ਕਿ ਸਾਡੇ ਪਿੰਡ ਦੇ ਆਉਣ ਵਾਲੀ ਪਨੀਰੀ ਨੂੰ ਵੀ ਅਤੇ ਇੱਥੋਂ ਜਿਹੜੇ ਲੰਘਦੇ ਆ ਰਾਹਗੀਰ ਨੇ, ਉਹਨਾਂ ਨੂੰ ਵੀ ਕੁਛ ਮਤਲਬ ਚਾਨਣ ਪਵੇ।
ਜੀ। ਜਦੋਂ ਕੋਈ ਵੀ ਕੰਮ ਕਰਦੇ ਆ
ਹਾਂਜੀ
ਤਾਂ ਇੱਕ ਚਿਣਗ ਲੱਗਦੀ ਹੈ।
ਹਾਂਜੀ
ਗੱਲ ਕਰ ਇਹ ਹੈ ਮਾੜੀ ਚੀਜ਼ ਥੋੜ੍ਹਾ ਜਿਹਾ ਛੇਤੀ ਪ੍ਰਮੋਟ ਹੋ ਜਾਂਦੀ ਹੈ, ਚੰਗੀ ਨੂੰ ਸਮਾਂ ਲੱਗਦਾ।
ਹਾਂਜੀ, ਬਿਲਕੁਲ।
ਹੁਣ ਜਦੋਂ ਮੈਂ ਤੁਹਾਨੂੰ ਕਾਲ ਕੀਤੀ ਹੈ ਨਾ, ਤੁਸੀਂ ਕਿਹਾ ਬਾਈ ਜੀ ਪਹਿਲਾਂ ਅਕਾਲੀ ਫੂਲਾ ਸਿੰਘ ਚੌਂਕ ਆਊਗਾ, ਬਾਈ ਜੀ ਫਿਰ ਅੱਗੇ ਉਸ ਤੋਂ ਬਾਅਦ ਮਹਾਰਾਣੀ ਜਿੰਦਾ ਚੌਂਕ ਆਊਗਾ, ਤੁਸੀਂ ਉੱਥੇ ਆ ਜਾਓ।
ਹਾਂਜੀ ਹਾਂਜੀ ਹਾਂਜੀ
ਹੁਣ ਮੇਰਾ ਹੈਂਡ ਫਰੀ ਸੀ, ਸਾਰੀ ਟੀਮ ਸੁਣ ਰਹੀ ਸੀ, ਕਹਿੰਦੇ ਯਾਰ ਕਿਆ ਬਾਤ ਹੈ, ਕਹਿੰਦੇ
ਹਾਂਜੀ। ਹੁਣ ਜਿਵੇਂ ਮੈਂ ਸਾਡੇ ਗ੍ਰੰਥੀ ਸਿੰਘ ਨੇ ਜਾਂ ਸਾਡੇ ਕੋਲ ਸਿਲੰਡਰ ਵਾਲੀ ਗੱਡੀ ਆਉਂਦੀ ਆ, ਪਿੰਡ ਦਾ ਹੀ ਆ ਮੁੰਡਾ, ਉਹਨੂੰ ਮੈਂ ਘੇਰ ਕੇ ਇੱਕ ਦਿਨ ਕਿਹਾ ਰੋਕ ਕੇ, ਮੈਂ ਕਿਹਾ ਵੀ ਤੂੰ ਇਹ ਨਾ ਕਿਹਾ ਕਰ ਵੀ ਉੱਧਰਲੇ ਗੁਰਦੁਆਰੇ ਕੋਲ ਗੱਡੀ ਆਈ ਆ, ਮੈਂ ਕਿਹਾ ਵੀ ਤੂੰ ਇਹ ਕਿਹਾ ਕਰ ਅਕਾਲੀ ਫੂਲਾ ਸਿੰਘ ਚੌਂਕ ਕੋਲ ਗੱਡੀ ਆਈ ਆ, ਲੋਕ ਆਪੇ ਸੋਚਣ ਵੀ ਅਕਾਲੀ ਫੂਲਾ ਸਿੰਘ ਚੌਂਕ ਕਿਹੜਾ।
ਹਾਂ।
ਸਾਡੇ ਇੱਧਰ ਡੇਅਰੀ ਵਾਲਾ ਅੱਡਾ ਕਿਹਾ ਜਾਂਦਾ ਕਿਉਂਕਿ ਸਰਕਾਰੀ ਡੇਅਰੀ ਆ ਉੱਥੇ। ਮੈਂ ਮੁੰਡਿਆਂ ਨੂੰ ਇਹੀ ਕਹਿੰਦਾ ਹੁੰਦਾ, ਮੈਂ ਕਿਹਾ ਤੁਸੀਂ ਇਹ ਨਹੀਂ ਕਹਿਣਾ, ਤੁਸੀਂ ਇਹ ਕਹੋ ਵੀ maharani jind kaur ਚੌਂਕ।
ਮੈਨੂੰ ਲੱਗਦਾ ਹੈਗਾ ਜੇ ਸਹੀ ਗੱਲ ਇਹ ਵੀ ਕਲੱਬ ਅਸਲ ਵਿੱਚ ਹੁਣ ਰਾਜਨੀਤੀ ਦੀ ਭੇਟ ਚੜ੍ਹ ਗਏ ਨੇ।
ਹਾਂਜੀ।
ਜਿਹੜੇ ਕਲੱਬ ਅੱਜ 10, 15, 20 ਸਾਲ ਪਹਿਲਾਂ ਹੁੰਦੇ ਸੀ, 10 ਸਾਲ ਪਹਿਲਾਂ ਕੰਮ ਕਰਦੇ, ਉਹ ਹੋਰ ਤਰ੍ਹਾਂ ਦਾ ਹੁੰਦਾ ਸੀ।
ਹਾਂਜੀ ਹਾਂਜੀ
ਅੱਜ ਲੱਗਦਾ ਵੀ ਕੁਝ ਬਦਲਿਆ ਹੋਇਆ।
ਹਾਂਜੀ। ਰਾਜਨੀਤੀ ਤਾਂ ਹੁਣ ਤੁਹਾਨੂੰ ਪਤਾ ਹਰੇਕ ਕੰਮ ਜੇ ਕੋਈ ਚੰਗਾ ਕੰਮ ਕਰਦਾ ਰਾਜਨੀਤੀ ਦੇ ਵਿੱਚ ਵੜੀ ਜਾਂਦੀ ਆ।
ਸ਼ਹੀਦਾਂ ਇਹਨਾਂ ਤੇ ਗਲੀਆਂ ਬਣੀਆਂ ਹੋਈਆਂ ਨੇ, ਸਾਹਿਬਜ਼ਾਦਿਆਂ ਇਹਨਾਂ ਤੇ ਗਲੀਆਂ ਬਣੀਆਂ ਹੋਈਆਂ ਨੇ, ਤੇ ਪਰ ਜਦੋਂ ਤੁਸੀਂ ਗਲੀ ਦੇਖਦੇ ਵਿੱਚ ਤੇ ਗਲੀਆਂ ਦਾ ਮਾੜਾ ਹਾਲ।
ਹਾਂਜੀ ਹਾਂਜੀ। ਹਾਂਜੀ
ਹੁਣ ਚੋਣਾਂ ਦਾ ਟਾਈਮ ਹੈ, ਲੀਡਰਾਂ ਨੂੰ ਆ ਕੇ ਇਹ ਗਲੀਆਂ ਦਿਖਾ ਦਿਓ, ਕਹਿੰਦੇ ਅਸੀਂ ਤਾਂ ਆਹ ਕਰ ਸਕਦੇ ਸੀ।
ਹਾਂਜੀ। ਹਾਂਜੀ। ਇਹ ਤਾਂ ਸੁੱਖੀ ਜੀ ਹੁਣ ਮਤਲਬ ਪੋਲੀਟੀਕਲ ਗੱਲ ਹੋ ਗਿਆ, ਉਧਰ ਅਸੀਂ ਜਾਣਾ ਨਹੀਂ ਚਾਹੁੰਦੇ। ਸਾਰੀਆਂ ਸਾਈਡਾਂ ਦੇਖਣ ਵਾਸਤੇ ਸ਼ੀਸ਼ੇ ਲਾਏ, ਪਿੰਡ 'ਚ ਖੰਭਿਆਂ ਨੂੰ ਰੰਗ ਕਰਵਾਇਆ ਸੀਗਾ, ਤਿੰਨ ਕੁ ਰੰਗ 6 ਫੁੱਟ ਤੱਕ ਵੀ ਸੋਹਣਾ ਲੱਗਦਾ, ਹੁਣ ਫਿੱਕਾ ਪੈ ਗਿਆ ਉਹ, ਦੁਬਾਰੇ ਕਰਵਾਉਣ ਬਾਰੇ ਸੋਚ ਰਹੇ ਹਾਂ।
ਹੂੰ ਜੀ ਜੀ।
ਅਤੇ ਲਾਈਟਾਂ ਸਾਡੇ ਪਿੰਡ 'ਚ ਤੁਸੀਂ ਰਾਤ ਨੂੰ ਕਿਤੇ ਗੇੜਾ ਮਾਰੋ, ਸਾਡੇ ਇੱਕ ਵੀ ਗਲੀ ਇਹੋ ਜਿਹੀ ਨਹੀਂ ਜਿੱਥੇ ਮਤਲਬ ਤੁਹਾਨੂੰ ਹਨੇਰਾ ਦਿਸੂਗਾ।
ਉਹ ਕਲੱਬ ਵੱਲੋਂ ਹੈ।
ਹਾਂਜੀ, 7 ਸਾਲ ਹੋ ਗਏ ਸਾਡੀ 2 ਵਾਰੀ ਲਾਤੀਆਂ ਲਾਈਟਾਂ। 7 ਸਾਲ ਹੋ ਗਏ ਸਾਡੇ ਪਿੰਡ 'ਚ ਹਨੇਰਾ ਨਹੀਂ ਹੈਗਾ ਕਿਤੇ ਵੀ।
ਅੱਛਾ ਜੀ। ਸਤਿ ਸ੍ਰੀ ਅਕਾਲ, ਮੈਂ ਸੁੱਖੀ ਮਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। ਜਦੋਂ ਅਸੀਂ ਪਿੰਡਾਂ ਦੀ ਗੱਲ ਕਰਦੇ ਹਾਂ ਤਾਂ ਪਿੰਡਾਂ ਦਾ ਵਿਕਾਸ ਦਾ ਮੁੱਖ ਧੁਰਾ ਪੰਚਾਇਤ ਹੁੰਦੀ ਹੈ, ਪਰ ਪੰਚਾਇਤ ਤੋਂ ਵੀ ਵੱਧ ਕੇ ਨੌਜਵਾਨ ਪੀੜ੍ਹੀ ਜਿਹੜੀ ਕਲੱਬਾਂ ਦੇ ਜ਼ਰੀਏ ਕੰਮ ਕਰਦੀ ਹੈ। ਇੱਕ ਪਿੰਡ ਦੀ ਗੱਲ ਨਹੀਂ ਹੈ, ਪੂਰੇ punjab ਦੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਕਲੱਬ ਨੇ, ਬਹੁਤ ਸਾਰੇ ਜਿਹੜੇ ਮੰਚ ਨੇ, ਉਹ ਬਣੇ ਹੁੰਦੇ ਨੇ। ਅੱਜ mansa ਜ਼ਿਲ੍ਹੇ ਦੇ ਪਿੰਡ Uddat Saidewala ਪਹੁੰਚੇ ਹਾਂ। Uddat Saidewala ਬੋਹਾ ਦੇ ਸ਼ਹਿਰ ਹਰਿਆਣਾ ਦੀ ਹੱਦ ਤੇ ਪੈਂਦਾ ਇਹ ਪਿੰਡ Uddat Saidewala। ਜਦੋਂ ਇਸ ਪਿੰਡ ਵਿੱਚੋਂ ਲੰਘੀਦਾ ਸੀ, ਸੜਕ ਦੇ ਉੱਤੋਂ ਗੁਜ਼ਰੀਦਾ ਸੀ, ਤਾਂ ਜਿੰਨੀਆਂ ਵੀ ਗਲੀਆਂ ਸੜਕ ਦੇ ਕਿਨਾਰੇ ਪੈਂਦੀਆਂ ਸੀ ਤਾਂ ਨਜ਼ਰੀ ਪੈਂਦੀਆਂ ਨੇ ਕਿ ਇੱਕ ਪਲੇਟਾਂ ਲੱਗੀਆਂ ਹੋਈਆਂ ਨੇ ਹਰੇਕ ਗਲੀ ਦੇ ਉੱਤੇ। ਉਹ ਪਲੇਟਾਂ ਦੇ ਉੱਤੇ ਸਾਡੇ ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜੇ ਸੂਰਮੇ ਹੋਏ, ਜਿਹੜੇ ਸ਼ਹੀਦ ਹੋਏ, ਜਿਹੜੇ ਸਾਡੇ ਗੁਰੂ ਸਾਹਿਬਾਨ ਹੋਏ, ਜਿਹੜੇ ਸਾਡੇ ਰਾਜੇ ਮਹਾਰਾਜੇ ਹੋਏ, ਉਹਨਾਂ ਦੇ ਨਾਮ ਦੀਆਂ ਪਲੇਟਾਂ ਲੱਗੀਆਂ ਹੋਈਆਂ ਨੇ।
ਕਈ ਵਾਰ ਸੋਚਦੇ ਸੀ ਕਿ ਇਸ ਪਿੰਡ ਆਉਣਾ ਹੈ, ਤਾਂ ਅੱਜ ਮੌਕਾ ਤੇ ਸਬੱਬ ਬਣਿਆ। ਪਤਾ ਕੀਤਾ ਕਿ ਇਹ ਕੰਮ ਕਿਹਨੇ ਕੀਤਾ, ਤਾਂ ਪਿੰਡ 'ਚੋਂ ਪਤਾ ਲੱਗਿਆ ਕਿ ਇਹ ਕਲੱਬ ਦਾ ਕੰਮ ਹੈ, ਸ਼ਹੀਦ ਕਰਤਾਰ ਸਿੰਘ ਸਪੋਰਟਸ ਅਤੇ ਵੈਲਫੇਅਰ ਕਲੱਬ ਉੱਡਤ ਸੈਦੇਵਾਲਾ। ਮੇਰੇ ਨਾਲ ਕਲੱਬ ਦੇ ਪ੍ਰਧਾਨ ਨੇ ਯਾਦਵਿੰਦਰ ਸਿੰਘ, ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਤੁਹਾਡੀ ਸਾਰੀ ਟੀਮ ਦਾ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਤੁਹਾਡੇ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਤੁਹਾਨੂੰ ਇਸ ਗੱਲ ਦੀ ਜੀ ਜੀ
ਤੁਹਾਡੇ ਸਾਰੇ ਸਰੋਤਿਆਂ ਨੂੰ ਤੇ ਤੁਹਾਨੂੰ ਸਤਿ ਸ਼੍ਰੀ ਅਕਾਲ।
ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ। ਬਾਕੀ ਗੱਲਾਂ ਸਾਰੀਆਂ ਬਾਅਦ ਚ ਨੇ, ਪਰ ਅਸੀਂ ਜਦੋਂ ਵੀ ਗੁਜ਼ਰਦੇ ਸੀ, ਮੈਂ ਸ਼ੁਰੂ 'ਚ ਗੱਲ ਕੀਤੀ ਹੈ ਕਿ ਹਰ ਵਾਰੀ ਸੋਚਦੇ ਵੀ ਇਹ ਰੁਕੀਏ ਜਾਂ ਰੁਕੀਏ, ਅੱਜ ਸਪੈਸ਼ਲੀ ਆਏ ਵੀ ਚਲੋ ਚੱਲੀਏ।
ਅੱਛਾ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇਹ ਜਿਹੜੀ ਗੱਲ ਕਿਵੇਂ ਜ਼ਿਹਨ ਚ ਆਉਂਦੀ ਵੀ ਇਹ ਗਲੀ ਦਾ ਨਾਮ, ਚੌਂਕਾਂ ਦੇ ਨਾਮ ਸਿੱਖ ਇਤਿਹਾਸ ਨਾਲ ਸੰਬੰਧਿਤ ਵੀ ਪਲੇਟਾਂ ਲਾਉਣੀਆਂ ਨੇ, ਚੌਂਕ ਤਿਆਰ ਕਰਨੇ ਨੇ?
ਇਹ ਸੁਖੀ ਜੀ ਇਤਿਹਾਸ ਬਚਪਨ 'ਚ ਬਾਪੂ ਜੀ ਪੜ੍ਹਾਉਂਦੇ ਹੁੰਦੇ ਸੀਗੇ, ਕਿਤਾਬਾਂ ਲਿਆ ਕੇ ਦਿੰਦੇ ਸੀ।
ਜੀ।
ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਸਾਡੀਆਂ ਜਿਹੜੀਆਂ ਕਮੇਟੀਆਂ, ਸਾਡੇ ਜਿਹੜੇ ਠੇਕੇਦਾਰ ਬਣੇ ਹੋਏ ਆ ਧਰਮ ਦੇ, ਉਹਨਾਂ ਦਾ ਸਾਡੇ ਵੱਲ ਕੋਈ ਖਿਆਲ ਨਹੀਂ ਹੈਗਾ।
ਜੀ ਜੀ।
ਕਿਸੇ ਨੂੰ ਨਹੀਂ ਪਤਾ ਵੀ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕੀ ਸਿਖਾਉਣਾ, ਕੀ ਦੇ ਰਹੇ ਹਾਂ। ਸਭ ਧਰਮ ਨੂੰ, ਇਤਿਹਾਸ ਨੂੰ ਆਪਣੇ ਨੂੰ ਭੁੱਲ ਰਹੇ ਆ।
ਜੀ ਜੀ ਜੀ।
ਅਸੀਂ ਸੋਚਿਆ ਸੀਗਾ ਬਈ ਕਿਉਂ ਨਾ ਕੋਈ ਇਹੋ ਜਿਹਾ ਉਪਰਾਲਾ ਕੀਤਾ ਜਾਵੇ ਬਈ ਨਾਲੇ ਤਾਂ ਪਿੰਡ ਸੋਹਣਾ ਲੱਗੇ ਅਤੇ ਨਾਲੇ ਕੁਛ ਪ੍ਰਚਾਰ ਹੋ ਜੇ, ਤਾਂ ਕਿ ਸਾਡੇ ਪਿੰਡ ਦੇ ਆਉਣ ਵਾਲੀ ਪਨੀਰੀ ਨੂੰ ਵੀ ਅਤੇ ਇੱਥੋਂ ਜਿਹੜੇ ਲੰਘਦੇ ਆ ਰਾਹਗੀਰ ਨੇ, ਉਹਨਾਂ ਨੂੰ ਵੀ ਕੁਛ ਮਤਲਬ ਚਾਨਣ ਪਵੇ, ਪੜ੍ਹਨ, ਦੇਖਣ ਅਤੇ ਸੋਚਣ ਬਈ ਇਹ ਕੌਣ ਨੇ, ਪੁੱਛਣ ਆਪਦੇ ਘਰੇ ਜਾ ਕੇ, ਆਪਦੇ ਕਿਤਾਬਾਂ 'ਚ ਦੇਖਣ, YouTube channel ਕੱਢ ਕੇ ਦੇਖਣ, ਫੇਸਬੁੱਕ 'ਤੇ, ਤਾਂ ਉਹਨਾਂ ਨੂੰ ਪਤਾ ਲੱਗੇ ਵੀ ਇਹ ਕੌਣ ਹੋਇਆ, ਵੀ ਸਾਡੇ ਬਜ਼ੁਰਗ ਕੀ ਸੀਗੇ, ਅਸੀਂ ਕੀ ਹਾਂ।
ਜੀ, ਜੀ।
ਉਸ ਤੋਂ ਪ੍ਰਭਾਵ ਮਤਲਬ ਸੋਚ ਕੇ ਕਲੱਬ ਦੀ ਟੀਮ ਆ, ਇਹਨਾਂ ਨਾਲ ਰਾਏ ਕੀਤੀ, ਸਾਰਿਆਂ ਨੇ ਹਾਂ ਕੀਤੀ, ਕਿਉਂਕਿ ਮੈਨੂੰ ਕਲੱਬ ਦਾ ਜੋ ਵੀ ਕੰਮ ਕਰਦੇ ਹਾਂ ਸੰਮਤੀ ਨਾਲ ਕਰਦੇ ਹਾਂ ਅਤੇ ਮਤਲਬ ਕੋਈ ਜਵਾਬ ਨਹੀਂ ਦਿੰਦਾ ਵੀ ਕੀ ਕੰਮ ਕਰਨਾ।
ਗਲੀ
ਸਾਨੂੰ ਇਹ ਝਿਜਕ ਨਹੀਂ ਹੁੰਦੀ ਵੀ ਜੇ ਅਸੀਂ ਕੰਮ 'ਤੇ ਰੱਖਿਆ ਮਤਾ ਤਾਂ ਕੋਈ ਕਹਿ ਦੂਗਾ ਵੀ ਇਹ ਕੰਮ ਕਰਨਾ ਨਹੀਂ। ਬਹੁਤ ਵਧੀਆ ਟੀਮ ਆ ਮੇਰੀ, ਮੇਰਾ ਪੂਰਾ ਸਾਥ ਦਿੰਦੇ ਆ, ਪਿੰਡ ਪੂਰਾ ਸਾਥ ਦਿੰਦਾ।
ਜੀ
ਅਸੀਂ ਖਰਚਾ ਸੀਗਾ ਸਾਡਾ ਇਹ 60-65 ਹਜ਼ਾਰ ਦਾ, ਪਿੰਡ 'ਚੋਂ ਇਕੱਠੇ ਕੀਤੇ, ਕਿਉਂਕਿ ਪੂਰਾ ਵਧੀਆ ਬਣਾਇਆ ਗਿਆ, ਵਧੀਆ ਮੋਟੀ ਚਾਦਰ, ਜਿਸਤੀ ਪਾਈਪਾਂ, ਸਾਰਾ ਕੁਛ।
ਜੀ।
ਕੋਈ ਐ ਨਹੀਂ ਹੈਗਾ ਵੀ ਇੱਕ ਵਾਰੀ ਦਿਖਾਉਣ ਵਾਸਤੇ ਲਾਤਾ। ਅਸੀਂ ਚਾਹੁੰਦੇ ਸੀਗੇ ਵੀ 8-10 ਸਾਲ ਕੱਟੇ ਇਹ। ਅਤੇ ਫਿਰ ਅਸੀਂ ਗਲੀ ਨੰਬਰ ਲਾਏ, ਉਹਨਾਂ ਦੇ ਪੰਜ ਪਿਆਰਿਆਂ ਦੇ ਨਾਮ, ਸ਼ਹੀਦਾਂ ਦੇ ਨਾਮ, ਯੋਧਿਆਂ ਦੇ ਨਾਮ, ਆਪਣੇ ਜਥੇਦਾਰ, ਆਪਣੀ ਮਹਾਰਾਣੀ, ਬੀਬੀਆਂ ਮਾਈਆਂ ਜੋ ਸ਼ਹੀਦ ਹੋਈਆਂ ਆਪਣੇ, ਸਾਰਿਆਂ ਦੇ ਨਾਮ ਅਸੀਂ ਅੱਡੋ ਅੱਡ ਕਰੇ ਆ। ਅਤੇ ਬਸ ਇਹੀ ਉਪਰਾਲਾ ਸੀਗਾ ਸਾਡਾ, ਸੋਚ ਸੀਗੀ ਵੀ ਲੈ ਕੇ ਚੱਲੇ ਆ ਵੀ ਪ੍ਰਚਾਰ ਹੋਵੇ।
ਜਦੋਂ ਪਲੇਟਾਂ ਲਾਈਆਂ, ਆਮ ਤੌਰ ਤੇ ਜਦੋਂ ਪਿੰਡ 'ਚ ਕਿਸੇ 'ਚ ਲਾਇਬ੍ਰੇਰੀ ਖੁੱਲ੍ਹਦੀ ਹੈ, ਜਦੋਂ ਕੋਈ ਵੀ ਕੰਮ ਕਰਦੇ ਆ,
ਹਾਂਜੀ ਹਾਂਜੀ,
ਤਾਂ ਇੱਕ ਚਿਣਗ ਲੱਗਦੀ ਹੈ।
ਹਾਂਜੀ
ਗੱਲ ਕਰ ਇਹ ਹੈ ਮਾੜੀ ਚੀਜ਼ ਥੋੜ੍ਹਾ ਜਿਹਾ ਛੇਤੀ ਪ੍ਰਮੋਟ ਹੋ ਜਾਂਦੀ ਹੈ, ਚੰਗੀ ਨੂੰ ਸਮਾਂ ਲੱਗਦਾ ਹੈ।
ਹਾਂਜੀ, ਬਿਲਕੁਲ ਜੀ।
ਹੁਣ ਜਦੋਂ ਤੁਸੀਂ, ਮੈਂ ਤੁਹਾਨੂੰ ਕਾਲ ਕੀਤੀ ਹੈ ਨਾ, ਤੁਸੀਂ ਕਿਹਾ ਬਾਈ ਜੀ ਪਹਿਲਾਂ ਅਕਾਲੀ ਫੂਲਾ ਸਿੰਘ ਚੌਂਕ ਆਊਗਾ, ਬਾਈ ਫਿਰ ਅੱਗੇ ਉਸ ਤੋਂ ਬਾਅਦ ਮਹਾਰਾਣੀ ਜਿੰਦਾ ਚੌਂਕ ਆਊਗਾ, ਤੁਸੀਂ ਉੱਥੇ ਆ ਜਾਓ।
ਹਾਂਜੀ ਹਾਂਜੀ ਹਾਂਜੀ
ਹੁਣ ਮੇਰਾ ਹੈਂਡ ਫਰੀ ਸੀ, ਸਾਰੀ ਟੀਮ ਸੁਣ ਰਹੀ ਸੀ, ਕਹਿੰਦੇ ਯਾਰ ਕਿਆ ਬਾਤ ਹੈ, ਕਹਿੰਦੇ ਮੈਂ ਤੁਹਾਡਾ ਜਵਾਬ ਸੁਣ ਕੇ ਤੁਹਾਨੂੰ ਲੱਗਿਆ ਵੀ ਹਾਂ, ਇਹਦਾ ਮਤਲਬ ਹੋਰਾਂ ਜਿਹੜੇ ਨੌਜਵਾਨ ਨੇ ਜਾਂ ਪਿੰਡ ਦੇ ਲੋਕ ਨੇ ਉਹਨਾਂ ਦੀ ਗੱਲਾਂ ਚੇਤੇ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ।
ਇਹ
ਗਲੀਆਂ ਤਾਂ ਹੁਣ
ਜਦੋਂ ਗੱਲਾਂ ਕਰਦੇ ਨੇ ਲੋਕ, ਉਹ ਕਿੱਥੇ ਐ, ਪਿੰਡ ਵਾਲੇ ਕਹਿੰਦੇ ਨੇ ਉਹ ਅੱਡੇ ਕੋਲੇ ਆਇਆ, ਹੁਣ ਲੋਕ ਕੀ ਕਹਿੰਦੇ ਨੇ?
ਹਜੇ ਥੋੜ੍ਹਾ ਜਿਹਾ ਪਿੰਡ ਵਾਲਿਆਂ 'ਚ ਕਮੀ ਆ ਵੀ ਹਜੇ ਉਨਾ ਇਹਨਾਂ ਦਾ ਧਿਆਨ ਨਹੀਂ ਹੋਇਆ ਵੀ ਆਪਾਂ ਇਸ ਨੂੰ ਆਪਾਂ ਵੀ ਕੋਈ ਮਤਲਬ ਉੱਪਰ ਚੱਕੀਏ, ਪ੍ਰਚਾਰ ਕਰੀਏ।
ਜੀ ਜੀ ਜੀ
ਹੁਣ ਜਿਵੇਂ ਮੈਂ ਸਾਡੇ ਗ੍ਰੰਥੀ ਸਿੰਘ ਨੇ ਜਾਂ ਸਾਡੇ ਕੋਲ ਸਿਲੰਡਰ ਵਾਲੀ ਗੱਡੀ ਆਉਂਦੀ ਆ, ਪਿੰਡ ਦਾ ਹੀ ਆ ਮੁੰਡਾ, ਉਹਨੂੰ ਮੈਂ ਘੇਰ ਕੇ ਇੱਕ ਦਿਨ ਕਿਹਾ ਰੋਕ ਕੇ, ਮੈਂ ਕਿਹਾ ਵੀ ਤੂੰ ਇਹ ਨਾ ਕਿਹਾ ਕਰ ਵੀ ਉੱਧਰਲੇ ਗੁਰਦੁਆਰੇ ਕੋਲ ਗੱਡੀ ਆਈ ਆ, ਮੈਂ ਕਿਹਾ ਵੀ ਤੂੰ ਇਹ ਕਿਹਾ ਕਰ ਅਕਾਲੀ ਫੂਲਾ ਸਿੰਘ ਚੌਂਕ ਕੋਲ ਗੱਡੀ ਆਈ ਆ, ਲੋਕ ਆਪੇ ਸੋਚਣ ਵੀ ਅਕਾਲੀ ਫੂਲਾ ਸਿੰਘ ਚੌਂਕ ਕਿਹੜਾ।
ਹਾਂ
ਸਾਡੇ ਇੱਧਰ ਡੇਅਰੀ ਵਾਲਾ ਅੱਡਾ ਕਿਹਾ ਜਾਂਦਾ ਕਿਉਂਕਿ ਸਰਕਾਰੀ ਡੇਅਰੀ ਆ ਉੱਥੇ। ਮੈਂ ਮੁੰਡਿਆਂ ਨੂੰ ਇਹੀ ਕਹਿੰਦਾ ਹੁੰਦਾ, ਮੈਂ ਕਿਹਾ ਤੁਸੀਂ ਇਹ ਨਹੀਂ ਕਹਿਣਾ, ਤੁਸੀਂ ਇਹ ਕਹੋ ਵੀ maharani jind kaur ਚੌਂਕ।
ਹਾਂ,
ਹਜੇ ਥੋੜ੍ਹਾ ਜਿਹਾ ਲੋਕਾਂ ਨੂੰ ਐਡਾ ਰੁਝਾਨ ਹੈ ਨਹੀਂ ਗਾ, ਟਾਈਮ ਲੱਗੂਗਾ।
ਸਮਾਂ ਲੱਗੂਗਾ ਜੀ।
ਪਰ ਇਹ ਪਿੰਡ ਨੇ ਬਹੁਤ ਮਤਲਬ ਸਲਾਹਿਆ ਇਸ ਚੀਜ਼ ਨੂੰ। ਅਤੇ ਜੋ ਰਿਸ਼ਤੇਦਾਰ ਆਉਂਦੇ ਆ ਫਿਰ ਮੈਨੂੰ ਫੋਨ ਆਉਂਦੇ ਆ ਵੀ ਅਸੀਂ ਗਲੀ ਨੰਬਰ ਕਿਹਾ ਸੀਗਾ। ਮੈਂ ਕਿਹਾ ਤੁਸੀਂ ਨਾਮ ਵੀ ਦੱਸਿਆ ਕਰੋ ਗਲੀ ਦਾ, ਆਪਦੀ ਗਲੀ ਦਾ ਨਾਮ ਚੇਤੇ ਰੱਖੋ, ਗਲੀ ਨੰਬਰ ਦੱਸ ਦਿਓ, 13 ਨੰਬਰ ਆ, ਉਹ 'ਤੇ ਦੇਖੋ ਤੁਹਾਡੀ ਗਲੀ ਦਾ ਨਾਮ ਕੀ ਆ, ਨਾਲ ਨਾਮ ਵੀ ਦੱਸੋ ਵੀ ਆਹ ਨਾਮ 'ਤੇ ਆ ਜਾ ਬਈ, ਵੀ ਆਹ ਗਲੀ ਨੰਬਰ ਆਹ ਨਾਮ 'ਤੇ, ਵੀ ਇਹ ਜ਼ਰੂਰ ਕਰੋ।
ਹੂੰ
ਹਜੇ ਟਾਈਮ ਲੱਗੂਗਾ ਥੋੜ੍ਹਾ ਜਿਹਾ, ਕਿਉਂਕਿ ਧਰਮ ਨਾਲ ਟੁੱਟਿਆਂ ਨੂੰ ਬਹੁਤ ਟਾਈਮ ਹੋ ਗਿਆ, ਕਿਸੇ ਨੇ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਇਸ ਲਈ ਇੱਧਰ ਨੂੰ ਲਿਆਉਣਾ ਬਹੁਤ ਔਖਾ।
ਹੂੰ ਕਲੱਬ ਬਣਾਇਆ ਹੋਇਆ ਹੈ।
ਹਾਂਜੀ
ਆਮ ਤੌਰ ਤੇ ਮੇਰਾ ਮੰਨਣਾ ਹੈ ਵੀ ਅਸੀਂ ਵੀ ਕਲੱਬ ਚਲਾਏ ਨੇ, ਅਸੀਂ ਪ੍ਰਧਾਨੀਆਂ ਕੀਤੀਆਂ ਨਹੀਂ ਹੈ।
ਹਾਂਜੀ ਹਾਂਜੀ
ਮੈਨੂੰ ਲੱਗਦਾ ਹੈ ਕਿ ਸਹੀ ਗੱਲ ਇਹ ਵੀ ਕਲੱਬ ਅਸਲ ਵਿੱਚ ਹੁਣ ਰਾਜਨੀਤੀ ਦੀ ਭੇਟ ਚੜ੍ਹ ਗਏ ਨੇ।
ਹਾਂਜੀ
ਜਿਹੜੇ ਕਲੱਬ ਅੱਜ 10, 15, 20 ਸਾਲ ਪਹਿਲਾਂ ਹੁੰਦੇ ਸੀ, 10 ਸਾਲ ਪਹਿਲਾਂ ਕੰਮ ਕਰਦੇ, ਉਹ ਹੋਰ ਤਰ੍ਹਾਂ ਦਾ ਹੁੰਦਾ ਸੀ।
ਹਾਂਜੀ ਹਾਂਜੀ
ਅੱਜ ਲੱਗਦਾ ਵੀ ਕੁਝ ਬਦਲਿਆ ਹੋਇਆ।
ਹਾਂਜੀ। ਰਾਜਨੀਤੀ ਤਾਂ ਹੁਣ ਤੁਹਾਨੂੰ ਪਤਾ ਹਰੇਕ ਕੰਮ ਜੇ ਕੋਈ ਚੰਗਾ ਕੰਮ ਕਰਦਾ ਰਾਜਨੀਤੀ ਦੇ ਵਿੱਚ ਵੜੀ ਜਾਂਦੀ ਆ। ਚਲੋ ਮੈਨੂੰ ਸੇਵਾ ਦਾ ਮੌਕਾ ਮਿਲ ਗਿਆ, ਅਸੀਂ ਚਲੋ ਕੁਛ ਕੰਮ ਕੀਤੇ। ਗਰਾਊਂਡ, ਸਭ ਤੋਂ ਪਹਿਲਾਂ ਗਰਾਊਂਡ ਦੀ ਕਮੀ ਸੀ ਸਾਡੇ ਪਿੰਡ। ਤੁਸੀਂ ਇੱਥੇ ਫੋਟੋ ਦੇਖੀ ਹੋਣੀ ਆ, ਉੱਥੇ ਇੱਟਾਂ ਰੋੜੇ, ਮਤਲਬ ਅੱਕ ਸਲਵਾੜ ਜਿੰਨਾ ਕਹਿ ਦੋ ਓਨਾ ਗੰਦ ਸੀਗਾ ਉੱਥੇ। ਆਹ ਸਕੂਲ ਦੇ ਨਾਲ ਹੀ ਜਿੱਥੇ ਤੁਸੀਂ ਆਏ ਹੋ, ਐਂਟਰ ਹੋਏ ਹੋ ਪਿੰਡ ਦੇ, ਉੱਥੇ ਅਸੀਂ 1100 ਟਰਾਲੀ ਮਿੱਟੀ ਦੀ ਪਾਈ, ਉਸ ਨੂੰ ਖੇਡਣ ਲਾਇਕ ਬਣਾਇਆ।
ਜੀ ਜੀ। ਉਹਦਾ ਬਜਟ ਕਿੱਥੋਂ ਆਇਆ?
ਬਜਟ ਇੰਨਾ ਲੋਕਾਂ ਨੂੰ ਚਾਅ ਸੀਗਾ ਵੀ ਬੰਦ ਪਿਆ ਕਲੱਬ ਚੱਲਿਆ, ਸਾਰਿਆਂ ਨੇ ਆਪੋ ਆਪਦੇ ਟਰੈਕਟਰ ਲਾਤੇ ਲੈ ਕੇ।
ਕਿਆ ਬਾਤ,
JCB ਸੀਗੀ ਸਾਡੇ, ਦੀਪ ਆ ਮੁੰਡਾ ਸਾਡਾ ਕਲੱਬ ਨਾਲ ਮੁੰਡਾ ਜੁੜਿਆ ਹੋਇਆ ਜੱਸੀ ਗਿੱਲ, ਉਹਦਾ ਭਰਾ, ਉਹਨੇ ਫ੍ਰੀ 'ਚ ਤੇਲ ਵੀ ਉਹਦਾ ਆਪਦਾ, ਉਹਨੇ ਮਤਲਬ ਗਰਾਊਂਡ ਬਣਾਇਆ ਵਾ, ਸਾਰਾ JCB ਨਾਲ ਪੱਧਰ ਕੀਤਾ, ਜੋ ਕੀਤਾ ਸਾਰਾ ਉਹਨੇ ਕੀਤਾ।
ਕਿਆ ਬਾਤ।
ਅਤੇ ਜਿਹੜਾ ਟਰਾਲੀਆਂ ਆਈਆਂ ਇਹ ਲੋਕਾਂ ਨੇ ਸੇਵਾ ਕੀਤੀ, ਜਿਵੇਂ ਅੱਜ ਇਹਦੇ ਖੇਤ 'ਚੋਂ ਕਿਸੇ ਦੇ ਖੇਤ 'ਚੋਂ ਚੱਕਣੀ ਮਿੱਟੀ ਨੀਵੀਂ ਕਰਾਉਣੀ ਆ, ਉਹਨੇ ਪਵਾਈ।
ਅਤੇ ਉਸ ਤੋਂ ਬਾਅਦ ਖੇਡਣ ਲਾਇਕ ਬਣ ਗਿਆ ਬੱਚਿਆਂ ਦੇ। ਉਹਦੇ ਬਿਲਕੁਲ ਆਪੋਜੀਟ ਇੱਧਰ ਦੇਖਿਆ ਹੋਊ ਤੁਸੀਂ, ਦਰਖਤ ਲੱਗੇ ਹੋਏ ਆ ਸੂਏ ਦੇ ਨਾਲ ਨਾਲ। ਉੱਥੇ ਸੀਗਾ ਖਤਾਨ ਬਹੁਤ ਵੱਡਾ, 10 ਫੁੱਟ ਡੂੰਘਾ ਖਤਾਨ ਸੀ। ਉਹਦੇ ਵਿੱਚ ਵੀ ਇੱਟਾਂ, ਰੋੜੇ, ਸਲਵਾੜ, ਬਹੁਤ ਗੰਦ ਸੀਗਾ। ਮਤਲਬ ਵੀ ਲੋਕ ਸਾਨੂੰ ਦੱਸਦੇ, ਕਹਿੰਦੇ ਦਿਨੇ ਵੀ ਡਰ ਲੱਗਦਾ ਸੀ ਸਾਨੂੰ ਜਦੋਂ ਉੱਥੇ ਲੰਘਦੇ ਹਾਂ। ਕਈ ਬੰਦਿਆਂ ਨੇ ਘੇਰ ਕੇ ਕਿਹਾ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ। ਉਹ ਖਤਾਨ ਭਰ ਕੇ ਤੇ ਪਹਿਲਾਂ ਘਾਹ ਲਾਇਆ। ਚਲੋ ਘਾਹ ਨੂੰ ਪਾਣੀ ਦੀ ਸਮੱਸਿਆ ਸੀ, ਸਾਧਨ ਨਹੀਂ ਸੀਗਾ। ਫਿਰ ਕੁਛ ਅਸੀਂ ਬੂਟੇ ਲਾਏ, ਕੁਛ ਪੰਚਾਇਤ ਨੇ ਲਾਤੇ, ਦਰਖਤ ਬਹੁਤ ਵਧੀਆ ਬਣ ਗਏ ਅੱਜ। ਜਾਲ ਲਾਇਆ ਉਹਦੇ ਵਾਸਤੇ ਵੀ ਇਹ 'ਚ ਪਸ਼ੂ ਨਾ ਵੜੇ। ਉਸ ਤੋਂ ਬਾਅਦ ਪਿੰਡ 'ਚ ਆ ਗਏ ਅਤੇ ਕੰਮ ਤੁਸੀਂ ਦੇਖਿਆ ਹੀ ਆ।
ਜਿਹੜੇ ਹੁਣ ਤੱਕ ਕੰਮ ਕੀਤੇ ਹੈ, ਜਿਹੜੇ ਤੁਹਾਨੂੰ ਲੱਗਦਾ ਵੀ ਸਾਡੇ ਯਾਰ ਕੰਮ ਇਹ ਬੋਲਦੇ ਨੇ, ਸਾਨੂੰ ਖੁਸ਼ੀ ਤੇ ਹੁੰਦੀ ਇਸ ਗੱਲ ਦੀ?
ਕੰਮ ਅਸੀਂ ਕੁਛ ਕੰਮ ਤਾਂ ਸਾਡੇ ਇਹੋ ਜਿਹੇ ਨੇ, ਹੁਣ ਅਸੀਂ ਫਲੈਕਸ ਇਸੇ ਕਰਕੇ ਬਣਾਈ ਆ ਬਈ ਕਈ ਕੰਮਾਂ ਦਾ ਸਾਡੇ ਪਿੰਡ ਦਿਆਂ ਨੂੰ ਨਹੀਂ ਪਤਾ ਵੀ ਅਸੀਂ ਕੀਤੇ ਆ, ਕਿਉਂਕਿ ਜਿਹੜੇ ਕੰਮ ਮੂਹਰੇ ਦੀਂਹਦੇ ਆ ਉਹਨਾਂ ਨੂੰ ਇਹ ਹੁੰਦਾ ਵੀ ਇਹੀ ਕੀਤੇ ਆ।
ਇਹੀ ਕੀਤੇ।
ਕੋਈ ਮਤਲਬ ਬਜ਼ੁਰਗ ਸੀਗਾ, ਅਸੀਂ ਕੋਲ ਦੀ ਘਰ ਦੇ ਲੰਘਣ ਲੱਗੇ ਤਾਂ ਮੈਂ ਦੇਖਿਆ ਵੀ ਉਹ ਪਿਆ। ਅਸੀਂ ਉਹਦਾ ਹਾਲ ਪੁੱਛਣ ਚਲੇ ਗਏ, ਟੀਮ ਸੀ ਮੇਰੀ ਨਾਲ। ਉਹਨੂੰ ਪੁੱਛਿਆ ਬਈ ਕਿਵੇਂ ਆ, ਉਹ ਕਹਿੰਦਾ ਵੀ ਮੇਰਾ ਬਹੁਤ ਬੁਰਾ ਹਾਲ ਆ। ਕੋਲ ਹੀ ਬੱਠਲ ਰੱਖਿਆ ਸੀ ਉਹਨੇ, ਮਤਲਬ ਲੈਟਰਿਨ ਬਾਥਰੂਮ ਵਿੱਚੇ ਉੱਥੇ ਹੀ ਕਰਦਾ ਸੀ। ਮੁੰਡਿਆਂ ਨਾਲ ਰਾਏ ਕੀਤੀ, ਡਾਕਟਰ ਨੂੰ ਸੱਦਿਆ ਪਿੰਡ ਦੇ ਨੂੰ ਵੀ ਇਹਦਾ ਇਲਾਜ ਸ਼ੁਰੂ ਕਰ, ਜੋ ਖਰਚਾ ਹੋਊਗਾ ਅਸੀਂ ਦੇਵਾਂਗੇ। ਚਲੋ ਉਹ ਕੁਛ ਦਿਨਾਂ ਬਾਅਦ ਅਸੀਂ ਫੇਰ ਗੇੜਾ ਮਾਰਿਆ ਤਾਂ ਉਹ ਕਹਿੰਦਾ ਮੈਂ ਉੱਠ ਕੇ ਵੀ ਆਪਦੀ ਕਿਰਿਆ ਸੋਧਣ ਲੱਗ ਗਿਆ ਬੰਦਾ ਉਹ। ਫੇਰ ਡਾਕਟਰ ਨੂੰ ਕਿਹਾ ਵੀ ਇੱਕ ਵਾਰੀ ਹੋਰ ਕਰ ਇਹਦਾ। ਫਿਰ ਉਹਦੀ ਮਤਲਬ ਉਹਦੀ ਘਰ ਵਾਲੀ ਮਰ ਗਈ ਸੀ, ਉਹਦੀ ਪੋਤੀ ਦਾ ਵਿਆਹ ਸੀਗਾ।
ਜੀ।
ਉਹਨੂੰ ਕਣਕ ਦੀ ਬੋਰੀ, ਕੁਛ ਕੱਪੜਾ ਲੀੜਾ, ਕੁਛ ਪੈਸੇ ਮਤਲਬ ਦੇ ਕੇ ਆਉਂਦੇ ਆ। ਜਿਵੇਂ ਇੱਕ ਇੱਥੇ ਆਪਣੇ ਗੁਆਂਢ 'ਚ ਸੀਗਾ, ਗੁੰਗੀ ਸੀਗਾ, ਮਤਲਬ ਜਨਾਨੀ ਇੱਕ ਗੁੰਗੀ ਤੇ ਬੋਲੀ, ਉਹਦਾ ਬੱਚਾ ਸੀ 3 ਮਹੀਨਿਆਂ ਦਾ, ਘਰ ਵਾਲੇ ਦੇ ਉਹਦੇ ਸੱਟ ਲੱਗ ਗਈ, ਲੱਤ ਟੁੱਟ ਗਈ ਸੀ।
ਜੀ।
ਮਤਲਬ ਵੀ ਬਹੁਤ ਬੁਰਾ ਹਾਲ ਸੀ ਉਹਦਾ। ਸਾਨੂੰ ਪਿੰਡੋਂ ਫੋਨ ਆਇਆ ਵੀ ਮਤਲਬ ਇੱਧਰ ਆ ਕੇ ਜਾਇਓ। ਮੈਂ ਟੀਮ ਲੈ ਕੇ ਆਇਆ ਆਪਦੀ। ਉਹਦਾ 3 ਮਹੀਨਿਆਂ ਵਾਸਤੇ ਦੀ ਬੱਚੇ ਦਾ ਦੁੱਧ ਲਵਾਇਆ ਇੱਕ ਘਰੋਂ।
ਜੀ ਜੀ ਜੀ।
ਅਤੇ ਉਹਨੂੰ ਬੱਚਿਆਂ ਨੂੰ ਗਰਮੀ ਸਿਆਲ ਦੇ ਕੱਪੜੇ ਦੇ ਕੇ ਆਂਦੇ, ਉਹ ਸੌਦਾ ਦੇ ਕੇ ਆਂਦਾ ਉਹਦਾ। ਇਹੋ ਜਿਹੇ ਕੰਮ ਨੇ ਜਿਹੜੇ ਕਿ ਮਤਲਬ ਲੋਕਾਂ ਦੀ ਨਿਗਾਹ 'ਚ ਤਾਂ ਆਉਂਦੇ ਨਹੀਂ ਗੇ, ਕਿਉਂਕਿ ਲੋਕਾਂ ਦੀ ਨਿਗਾਹ 'ਚ ਤਾਂ ਇਹ ਆਉਂਦਾ ਜਿਵੇਂ ਸ਼ੀਸ਼ੇ ਲਾਏ ਆ, ਸਾਰੀਆਂ ਸਾਈਡਾਂ ਦੇਖਣ ਵਾਸਤੇ ਸ਼ੀਸ਼ੇ ਲਾਏ। ਪਿੰਡ 'ਚ ਖੰਭਿਆਂ ਨੂੰ ਰੰਗ ਕਰਵਾਇਆ ਸੀਗਾ, 3 ਕੁ ਰੰਗ 6 ਫੁੱਟ ਤੱਕ ਵੀ ਸੋਹਣਾ ਲੱਗਦਾ, ਹੁਣ ਫਿੱਕਾ ਪੈ ਗਿਆ ਉਹ, ਦੁਬਾਰੇ ਕਰਵਾਉਣ ਬਾਰੇ ਸੋਚ ਰਹੇ ਹਾਂ।
ਹੂੰ। ਜੀ ਜੀ।
ਅਤੇ ਲਾਈਟਾਂ ਸਾਡੇ ਪਿੰਡ 'ਚ ਤੁਸੀਂ ਰਾਤ ਨੂੰ ਕਿਤੇ ਗੇੜਾ ਮਾਰੋ, ਸਾਡੇ ਇੱਕ ਵੀ ਗਲੀ ਇਹੋ ਜਿਹੀ ਨਹੀਂ ਜਿੱਥੇ ਮਤਲਬ ਤੁਹਾਨੂੰ ਹਨੇਰਾ ਦਿਸੂਗਾ।
ਉਹ ਕਲੱਬ ਵੱਲੋਂ ਹੈ?
ਹਾਂਜੀ, 7 ਸਾਲ ਹੋ ਗਏ ਸਾਡੀ, 2 ਵਾਰੀ ਲਾਤੀਆਂ ਲਾਈਟਾਂ। 7 ਸਾਲ ਹੋ ਗਏ ਸਾਡੇ ਪਿੰਡ 'ਚ ਹਨੇਰਾ ਨਹੀਂ ਹੈਗਾ ਕਿਤੇ ਵੀ।
ਅੱਛਾ ਜੀ। ਜੀ।
ਜਦੋਂ ਕਿਤੇ ਖਰਾਬ ਹੋ ਜਾਂਦੀ ਹੈ, ਚਲੋ ਮਕੈਨਿਕ ਸੱਦਦੇ ਹਾਂ, ਥੋੜ੍ਹਾ ਲੱਗ ਜਾਂਦਾ ਟਾਈਮ। ਅਤੇ ਊਂ ਸਾਡੇ ਪਿੰਡ 'ਚ ਮਤਲਬ ਲਗਾਤਾਰ ਲਾਈਟਾਂ ਚੱਲ ਰਹੀਆਂ ਨੇ, 7 ਸਾਲ ਲਗਾਤਾਰ ਹੋ ਗਏ।
ਜੀ।
ਫਿਰ ਤੁਸੀਂ ਲਾ ਲਓ ਬਈ ਆਲ੍ਹਣੇ ਲਾਏ ਅਸੀਂ ਪੰਛੀਆਂ ਵਾਸਤੇ, ਤਕਰੀਬਨ ਚਿੜੀਆਂ ਨੇ ਸਾਰਿਆਂ 'ਚ ਘਰ ਪਾ ਲਏ।
ਹੂੰ।
ਧਨੌਲੇ ਤੋਂ ਲਾ ਕੇ ਆਲ੍ਹਣੇ ਲਿਆਂਦੇ, ਲਾ ਕੇ ਲਾਏ ਸੀ ਇੱਥੇ।
ਸੰਦੀਪ ਕੋਲੋਂ।
ਫਿਰ ਹਾਂਜੀ, ਸੰਦੀਪ ਨਹੀਂ ਮੇਰਾ ਖਿਆਲ ਕੀ ਨਾਮ ਸੀ, ਬੇਅੰਤ, ਬੇਅੰਤ ਮਿਸਤਰੀ।
ਸੰਦੀਪ ਨੂੰ ਮਿਲਿਓ ਤੇ ਬੇਅੰਤ। ਬੇਅੰਤ।
ਅਤੇ ਬਸ ਆਹ ਕੰਮ ਕਰਦੇ ਹਾਂ ਵੀ ਇਹ ਸਾਡਾ ਟੀਚਾ ਹੈ ਵੀ ਪਿੰਡ ਨੂੰ ਸੋਹਣਾ ਬਣਾਉਣਾ। ਬਾਕੀ ਤੁਸੀਂ ਆਹ ਕੰਮ ਤਾਂ ਹੁਣ ਮਤਲਬ ਦੇਖ ਹੀ ਲੈਂਦੇ, ਯਾਦ ਵੀ ਨਹੀਂ ਰਹਿੰਦੇ ਕਿਉਂਕਿ 7 ਸਾਲ ਹੋ ਗਏ ਕਰਦਿਆਂ ਨੂੰ।
ਵੈਸੇ ਤਾਂ ਕਲੱਬ ਦੇ ਬਹੁਤ ਸਾਰੇ ਕੰਮ ਹੁੰਦੇ ਨੇ ਮੈਨੂੰ ਲੱਗਦਾ ਹੁੰਦਾ, ਪਰ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੈ ਵੀ ਹਾਂ, ਪਲੇਟਾਂ ਸ਼ਹੀਦਾਂ ਇਹਨਾਂ ਤੇ ਗਲੀਆਂ ਬਣੀਆਂ ਹੋਈਆਂ ਨੇ, ਸਾਹਿਬਜ਼ਾਦਿਆਂ ਇਹਨਾਂ ਤੇ ਗਲੀਆਂ ਬਣੀਆਂ ਹੋਈਆਂ ਨੇ, ਤੇ ਪਰ ਜਦੋਂ ਤੁਸੀਂ ਗਲੀ ਦੇਖਦੇ ਵਿੱਚ ਤਾਂ ਗਲੀਆਂ ਦਾ ਮਾੜਾ ਹਾਲ।
ਹਾਂਜੀ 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 ਹਾਂਜੀ
ਹੁਣ ਚੋਣਾਂ ਦਾ ਟਾਈਮ ਹੈ, ਲੀਡਰਾਂ ਨੂੰ ਆ ਕੇ ਇਹ ਗਲੀਆਂ ਦਿਖਾ ਦਿਓ, ਕਹਿੰਦੇ ਅਸੀਂ ਤਾਂ ਆਹ ਕਰ ਸਕਦੇ ਸੀ।
ਹਾਂਜੀ ਹਾਂਜੀ। ਇਹ ਤਾਂ ਸੁੱਖੀ ਜੀ ਹੁਣ ਮਤਲਬ ਪੋਲੀਟੀਕਲ ਗੱਲ ਹੋ ਗਿਆ, ਉਧਰ ਅਸੀਂ ਜਾਣਾ ਨਹੀਂ ਚਾਹੁੰਦੇ, ਕਿਉਂਕਿ ਇਹ ਸਰਪੰਚ ਹੋ ਗਿਆ ਜਾਂ ਤੁਸੀਂ MLA, ਸਰਕਾਰਾਂ ਲਾ ਲਓ, ਸਰਕਾਰਾਂ ਤਾਂ ਕਰ ਸਕਦੀਆਂ ਨੇ ਇਹ ਕੰਮ।
ਜੀ ਜੀ ਜੀ। ਹਾਂ।
ਹੁਣ ਅਸੀਂ ਜਿੰਨਾ ਵੀ ਕੰਮ ਕੀਤਾ, 2 ਟੂਰਨਾਮੈਂਟ ਕਰਵਾਏ ਆ, ਬਹੁਤ ਵੱਡੇ ਵੱਡੇ ਬਜਟ ਨਾਲ ਕਰਵਾਏ ਆ, 4-4 5-5 ਲੱਖ ਰੁਪਏ ਦੇ ਬਜਟ ਨਾਲ 2 ਟੂਰਨਾਮੈਂਟ ਕਰਵਾਏ ਆ ਅਸੀਂ।
ਅੱਛਾ।
ਉਸ ਤੋਂ ਬਾਅਦ ਕਰੋਨਾ ਆ ਗਿਆ ਸੀਗਾ, ਉਹਦੇ ਕਰਕੇ ਬੰਦ ਕਰਨਾ ਪੈ ਗਿਆ। ਅਸੀਂ ਅੱਖਾਂ ਦੇ ਆਪਰੇਸ਼ਨ ਕੈਂਪ 4 ਲਵਾਏ ਆ ਸ਼ੰਕਰ ਵਾਲਿਆਂ ਤੋਂ ਲੁਧਿਆਣੇ, ਅਤੇ ਉਹ ਸ਼ੰਕ ਆਪਣਾ ਕਰੋਨਾ ਆਉਣ ਕਰਕੇ ਉਹ ਵੀ ਸਾਨੂੰ ਬੰਦ ਕਰਨੇ ਪੈ ਗਏ।
ਜੀ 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 ਜੀ।
ਅਸੀਂ ਬੁੱਕ ਕਰਵਾਏ ਹੋਏ ਸੀ ਹਰ ਸਾਲ ਦੇ।
ਹੂੰ।
ਕੈਂਪ ਲਵਾ ਦਿੰਦੇ ਹਾਂ, ਜਿਵੇਂ ਐਨਕਾਂ ਦਵਾਈਆਂ ਪਿੰਡ 'ਚ, ਇਹੋ ਜਿਹੇ ਕੰਮ ਕਲੱਬ ਵੱਲੋਂ ਕਰਦੇ ਰਹਿੰਦੇ ਹਾਂ। ਮਿੱਟੀ ਗਰਾਊਂਡ 'ਚ ਮਾਸਟਰ ਜੀ ਸਾਡੇ ਕੋਲ ਆਉਂਦੇ ਨੇ, ਸਾਡੇ ਗਰਾਊਂਡ 'ਚ ਮਿੱਟੀ ਪਾਓ, ਮਿੱਟੀ ਪਾਈ ਜੋ ਕਹਿੰਦੇ ਸਾਡੇ ਗਰਾਊਂਡ 'ਚ ਕਰਾਹਾ ਲਾ ਕੇ ਜਾਓ, ਮਤਲਬ ਸਕੂਲ 'ਚ। ਬਸ ਇਹ ਕੰਮ ਜਿਵੇਂ ਜਿਵੇਂ ਸਾਨੂੰ ਸੇਵਾ ਮਿਲੀ ਜਾਂਦੀ ਆ ਅਸੀਂ ਕਰੀ ਜਾਂਦੇ ਹਾਂ।
ਹੁਣ ਤੱਕ ਕਿੰਨਾ ਚਿਰ ਹੋ ਗਿਆ ਸਾਹਿਬ ਕਲੱਬ ਚੱਲਦੇ ਨੂੰ?
ਕਲੱਬ ਸਾਡੇ ਚੱਲਦੇ ਨੂੰ ਹੋ ਗਏ 5 ਸਾਲ। 2 ਸਾਲ ਰਿਹਾ ਮੈਂ ਪਹਿਲੇ ਕਲੱਬ ਦਾ ਪ੍ਰਧਾਨ, ਜਿਹੜੇ ਮੇਰੇ ਚਾਚਾ ਜੀ ਦਾ ਸੀਗਾ, ਉਹ ਸਾਡਾ ਸਿਆਸਤ ਦੀ ਭੇਂਟ ਚੜ੍ਹ ਗਿਆ, ਕਿਉਂਕਿ ਜਦੋਂ ਕੋਈ ਚੰਗਾ ਕੰਮ ਕਰਦਾ ਤਾਂ ਲੋਕ ਕਹਿੰਦੇ ਸਰਪੰਚੀ ਮਾੜਾ ਕਰਦਾ, <laughs> ਤੁਹਾਨੂੰ ਪਤਾ ਹੀ ਆ, ਕਿਉਂਕਿ ਪਿੰਡ ਵਾਲਿਆਂ ਦੀ ਸੋਚ ਥੋੜ੍ਹੀ ਜਿਹੀ ਮਤਲਬ ਜ਼ਿਆਦਾ ਉੱਚੀ ਹੁੰਦੀ ਆ ਨਾ।
ਜੀ। ਇਹ ਵੱਡਾ ਪੰਗਾ ਹੈ। ਹਾਂ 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 ਹਾਂ।
ਅਤੇ ਮੇਰਾ ਜਨਮ ਸ਼ਹਿਰ ਦਾ, budhlada ਦਾ, ਅਤੇ ਮੇਰੀ ਸੋਚ ਉਹ ਸੀ ਵੀ ਮੈਂ ਜਿਹੜੇ ਪਿੰਡ 'ਚ ਰਹਿਣਾ ਮੈਂ ਉਹਨੂੰ ਸੋਹਣਾ ਬਣਾ ਕੇ ਉਹਦੇ ਵਿੱਚ ਰਹਿਣਾ।
ਅੱਛਾ। ਹੂੰ
ਅਤੇ ਲੋਕ ਥੋੜ੍ਹਾ ਜਿਹਾ ਚਲੋ ਕੁਛ ਤਾਂ ਲੋਕ ਸਿਆਸੀ ਜਿਹੜੇ ਲੋਕ ਹੁੰਦੇ ਆ, ਕੁਛ ਥੋੜ੍ਹੇ ਜਿਹੇ ਲਾਈ ਲੱਗ ਹੁੰਦੇ ਆ, ਇਹਨਾਂ ਦੇ ਮਗਰ ਲੱਗਣ ਵਾਲੇ ਹੁੰਦੇ ਆ।
ਹੂੰ।
ਉਹ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਚਲੋ ਸਰਪੰਚੀ ਮਾੜਾ ਕਰਦਾ ਵੀ ਸਾਡਾ ਕੀ ਮਾੜਾ ਕਰਦਾ।
ਸਰਪੰਚ ਬਣਨਾ ਚਾਹੁੰਦਾ ਜ਼ਿਆਦਾ ਬੰਦਾ?
ਨਹੀਂ, ਬਿਲਕੁਲ ਵੀ ਨਹੀਂ। ਮੈਂ ਅੱਜ ਤੱਕ ਆਹ ਮੁੰਡੇ ਬੈਠੇ ਨੇ, ਬਹੁਤ ਨੇੜੇ ਦੇ ਮੁੰਡੇ ਮੇਰੇ, ਇਹਨਾਂ ਨਾਲ ਮੈਂ ਹਰ ਗੱਲ ਕਰ ਸਕਦਾ।
ਹੂੰ
ਇਹੋ ਜਿਹੇ ਬੰਦੇ ਵੀ ਨੇ ਸਾਡੇ ਪਿੰਡ 'ਚ, ਇੱਕ ਵੀ ਬੰਦਾ ਉੱਠ ਕੇ ਇਹ ਨਹੀਂ ਕਹਿ ਸਕਦਾ ਵੀ ਇਹਨੇ ਕਦੇ ਐਂ ਕਿਹਾ ਹੋਵੇ ਮੈਂ ਸਰਪੰਚ ਖੜਾ ਹੋਊਂਗਾ, ਮੈਨੂੰ ਤੂੰ ਵੋਟ ਪਾਏਂਗਾ, ਸਪੋਰਟ ਕਰੇਂਗਾ, ਕਿਉਂਕਿ ਮੈਂ ਵੀ ਆਜ਼ਾਦ ਹਾਂ, ਮੈਨੂੰ ਵੀ ਅਧਿਕਾਰ ਆ ਕਾਨੂੰਨ ਦਾ ਵੀ ਮੈਂ ਸਰਪੰਚ ਮਤਲਬ ਕਹਿ ਸਕਦਾ।
ਹੂੰ।
ਮੈਂ 7 ਸਾਲ ਪਹਿਲੇ ਮੈਂ ਕਹਿ ਦੇਣਾ ਸੀ ਵੀ ਮੈਂ ਸਰਪੰਚ ਬਣੂੰਗਾ ਭਾਈ, ਖੜਾ ਹੋਣਾ, ਮੈਂ ਕੰਮ ਕਰਨਾ।
ਜੀ ਜੀ।
ਉਹ 'ਚ ਵੀ ਲੋਕਾਂ ਨੂੰ ਕੀ ਇਤਰਾਜ਼ ਸੀਗਾ? ਜਦੋਂ ਮੈਂ ਅੱਜ ਵੀ ਖੜਾ ਹੋਣਾ, ਮੈਂ ਕੱਲ੍ਹ ਵੀ ਪਹਿਲਾਂ ਵੀ ਕਹਿ ਸਕਦਾ।
ਹੂੰ
ਅਤੇ ਉਹ ਗੱਲ ਇਹ ਹੋਈ ਵੀ ਲੋਕਾਂ ਦੀ ਆਵਾਜ਼ ਉੱਠੀ ਸੀਗੀ, ਜਦੋਂ ਕੋਈ ਚੰਗੇ ਕੰਮ ਕਰਦਾ ਅਤੇ ਲੋਕ ਕਹਿੰਦੇ ਸੀਗੇ ਵੀ ਇਹਨੂੰ ਸਰਪੰਚ ਹੀ ਬਣਾਉਣਾ, ਸਰਪੰਚ ਬਣਾਉਣਾ। ਜਦੋਂ ਇਹ ਗੱਲਾਂ ਸਿਆਸੀ ਲੋਕਾਂ ਕੋਲ ਪਹੁੰਚੀਆਂ ਅਤੇ ਉਹ ਕਹਿੰਦੇ ਹੁੰਦੇ ਵੀ ਕੁਰਸੀ ਹਿੱਲ ਜਾਂਦੀ ਆ, ਵੀ ਸਾਨੂੰ ਤਾਂ ਕਿਸੇ ਨੇ ਕਿਹਾ ਨਹੀਂ ਗਾ ਵੀ ਇਹ ਕਿੱਧਰੋਂ ਆ ਗਏ ਨਵੇਂ ਉੱਠ ਖੜ੍ਹੇ।
ਹੂੰ। ਫਿਰ ਦਿੱਕਤ। ਹੂੰ ਹੂੰ।
ਵੀ ਲੋਕ ਇਹ ਕਹਿਣ ਲੱਗੇ, ਮਤਲਬ ਸੋਚ ਤੁਹਾਡੀ ਕੀ ਹੁੰਦੀ ਆ, ਲੋਕ ਕਿੱਧਰ ਲੈ ਜਾਂਦੇ ਆ। ਹੁਣ ਅਸੀਂ ਕਰੋਨਾ ਆਇਆ ਸੀਗਾ, ਕਿਸੇ ਸਰਕਾਰ ਨੇ ਕਿਸੇ ਦੀ ਬਾਂਹ ਨਹੀਂ ਫੜੀ ਉਦੋਂ, ਤੁਹਾਨੂੰ ਪਤਾ ਹੀ ਆ।
ਪਤਾ ਹੀ ਹੈ।
ਇੱਕ ਬਾਕੀ ਜਿਹੜੇ ਮਤਲਬ ਵੋਟਾਂ ਨੂੰ ਵੀ 70-75 ਸਾਲਾਂ ਤੋਂ ਵੋਟਾਂ ਪਵਾ ਰਹੇ ਨੇ ਗਰੀਬ ਲੋਕਾਂ ਤੋਂ, ਕਿਉਂਕਿ ਗਰੀਬਾਂ 'ਤੇ ਜ਼ਿਆਦਾ ਫੋਕਸ ਹੁੰਦਾ ਹਰੇਕ ਦਾ ਵੋਟਾਂ ਵਾਲੇ ਟਾਈਮ ਆ ਕੇ ਹਫ਼ਤਾ ਕੁ।
ਹੂੰ ਹੂੰ
ਉਹਨਾਂ ਨੇ ਇੱਕ ਨੂਣ ਦੀ ਥੈਲੀ ਵੀ ਨਹੀਂ ਦਿੱਤੀ ਇਹਨਾਂ ਨੂੰ, ਨੂਣ ਦੀ ਥੈਲੀ 10 ਰੁਪਏ ਦੀ, ਸਭ ਤੋਂ ਸਸਤਾ ਨੂਣ। ਅਸੀਂ 11 ਫੁੱਟੀ ਟਰਾਲੀ ਭਰ ਕੇ ਲਿਆਏ ਸੀ ਰਾਸ਼ਨ ਦੀ।
ਜਿਹ 'ਚੋਂ 67,000 ਰੁਪਈਆ ਮੇਰੇ ਪਰਿਵਾਰ ਨੇ ਦਿੱਤਾ ਮੈਨੂੰ, ਬਾਕੀ 20-25 ਹਜ਼ਾਰ ਪਿੰਡ ਦੇ ਮੇਰੇ ਜਿੰਨੇ ਮੇਰੇ ਕਲੱਬ ਦੇ ਮੈਂਬਰ ਆ, ਮੇਰੇ ਚਾਹੁਣ ਵਾਲੇ, ਇਹਨਾਂ ਨੇ ਦਿੱਤਾ। ਅਸੀਂ ਪਿੰਡ 'ਚ ਘਰ ਘਰ ਜਾ ਕੇ ਰਾਸ਼ਨ ਵੰਡਿਆ। ਉਦੋਂ ਜਦੋਂ ਸਰਕਾਰ ਨੇ ਕਰਫਿਊ ਲਾਇਆ ਹੋਇਆ ਸੀਗਾ ਅਤੇ ਕਿਸੇ ਨੂੰ ਘਰੋਂ ਬਾਹਰ ਨਿਕਲਣ ਦਾ ਆਰਡਰ ਨਹੀਂ ਸੀ।
ਹੂੰ
ਅਸੀਂ ਇਹ ਸੋਚਿਆ ਸੀ ਵੀ ਰਿਸਕ ਲੈ ਕੇ ਘਰ ਘਰ ਪਹੁੰਚਦਾ ਕੀਤਾ, ਚਲੋ ਲੋਕਾਂ ਨੇ ਸੁੱਖ ਦਾ ਸਾਹ ਲਿਆ। ਮਤਲਬ ਸਾਡਾ ਰਾਸ਼ਨ ਦੇਣ ਤੱਕ ਨਹੀਂ ਸੀ, ਸਾਡਾ ਮਤਲਬ ਅਸੀਂ ਪਿੰਡ ਵਾਲਿਆਂ ਨੂੰ ਇਹ ਦੱਸਣਾ ਸੀਗਾ ਵੀ ਅਸੀਂ ਖੜ੍ਹੇ ਹਾਂ ਤੁਹਾਡੇ ਨਾਲ, ਵੀ ਫਿਕਰ ਨਾ ਕਰਿਓ, ਔਖੇ ਵੇਲੇ ਸਰਕਾਰ ਨਹੀਂ ਖੜ੍ਹੀ ਕੋਈ ਗੱਲ ਨਹੀਂ, ਪਿੰਡ ਦੇ ਜਿਹੜੇ ਧਨਾਢ ਨੇ, ਜਿਹੜੇ ਥੋੜ੍ਹੇ ਠੇਕੇਦਾਰ ਬਣਦੇ ਆ ਮਤਲਬ ਵੋਟਾਂ ਦੇ, ਉਹ ਨਹੀਂ ਖੜ੍ਹੇ ਕੋਈ ਗੱਲ ਨਹੀਂ, ਅਸੀਂ ਖੜ੍ਹੇ ਹਾਂ।
ਹੂੰ
ਕੁਦਰਤ ਦੀ ਮਤਲਬ ਚੰਗੀ ਕਿਸਮਤ ਨੂੰ ਰਸ਼ ਖੁੱਲ੍ਹ ਗਿਆ ਆਪਣਾ ਕਰਫਿਊ, ਨਹੀਂ ਤਾਂ ਅਸੀਂ ਕਿਤੇ ਇਹਨਾਂ ਨੂੰ ਭੁੱਖੇ ਨਹੀਂ ਸੀ ਮਰਨ ਦੇਣਾ। ਅਸੀਂ ਅੱਗੇ ਵੀ ਤਿਆਰੀ ਕਰ ਲਈ ਸੀ, ਹੋਰ ਪੈਸਾ ਇਕੱਠਾ ਕਰਨ ਬਾਰੇ ਸੋਚ ਰਹੇ ਸੀਗੇ ਵੀ ਜੇ ਇਹ ਰਾਸ਼ਨ ਮੁੱਕ ਗਿਆ, ਕਿਉਂਕਿ 15 ਕੁ ਦਿਨਾਂ ਦਾ ਰਾਸ਼ਨ ਅਸੀਂ ਦਿੱਤਾ ਸੀ, ਕਿਉਂਕਿ ਜਿੰਨੀ ਕੁ ਕਲੱਬ ਦੀ ਔਕਾਤ ਹੁੰਦੀ ਆ ਓਨਾ ਕੁ ਆਪਾਂ ਕਰ ਸਕਦੇ ਹਾਂ। ਅਤੇ ਫਿਰ ਅਸੀਂ ਇਹ ਸੋਚਿਆ ਸੀਗਾ ਵੀ ਜਿੰਨੇ ਸਾਡੇ ਮੇਰੇ ਚਾਚੇ ਤਾਇਆਂ ਦੇ ਮੁੰਡੇ ਬਾਹਰ ਵੀ ਨੇ, ਕੋਈ ਆਸਟ੍ਰੇਲੀਆ ਕੋਈ ਕੈਨੇਡਾ ਬੈਠਾ, ਅਸੀਂ ਸੋਚਿਆ ਵੀ ਹੁਣ ਅਗਲਾ ਸ਼ੁਰੂ ਕੀਤਾ ਜਾਵੇ, ਕਿਉਂਕਿ ਇਹਨੇ ਵੀ ਖਤਮ ਹੋ ਜਾਣਾ ਵੀ ਕਰਫਿਊ ਦਾ ਕੀ ਪਤਾ ਕਿੰਨਾ ਟਾਈਮ, ਕਿਉਂਕਿ ਬਿਮਾਰੀ ਬਹੁਤ ਖਤਰਨਾਕ ਸੀ, ਸਾਰੀ ਦੁਨੀਆ ਖੜ੍ਹਾਤੀ ਸੀ ਉਹਨੇ।
ਹੂੰ ਹੂੰ ਜੀ ਜੀ।
ਅਤੇ ਮਤਲਬ ਅਸੀਂ ਇਹ ਸੋਚਿਆ ਸੀ ਵੀ ਜੇ ਮਹੀਨਾ 2 ਮਹੀਨੇ 3 ਮਹੀਨੇ ਵੀ ਇਹ ਚੱਲ ਪਿਆ, ਅਸੀਂ ਕਿਸੇ ਨੂੰ ਭੁੱਖਾ ਨਹੀਂ ਮਰਨ ਦੇਣਾ।
ਹੂੰ
ਚਲੋ ਮਹਾਰਾਜ ਨੇ ਮਿਹਰ ਕੀਤੀ ਵੀ ਪਹਿਲੇ 15 ਦਿਨਾਂ 'ਚ ਹੀ ਉਹ ਪੂਰਾ ਹੋ ਗਿਆ, ਖਤਮ ਹੋ ਗਿਆ ਕਰਫਿਊ।
ਹੂੰ
ਲੋਕ ਆਪੋ ਆਪਦੇ ਕੰਮਾਂ 'ਤੇ ਲੱਗ ਗਏ, ਕਿਉਂਕਿ ਕੰਮ ਵੀ ਨਹੀਂ ਸੀ ਪਹਿਲਾਂ ਚੱਲਦੇ, ਦੁਕਾਨਾਂ ਬੰਦ ਸੀ, ਕੋਈ ਕਿਸੇ ਨੂੰ ਉਧਾਰ ਤਾਂ ਕੀ ਦੇਣਾ, ਦੁਕਾਨ ਖੁੱਲ੍ਹਦੀ ਵੀ ਨਹੀਂ ਸੀ, ਕਰਫਿਊ ਤਾਂ ਲੱਗਿਆ ਹੋਇਆ ਸੀਗਾ, ਨਾ ਕੰਮ ਚੱਲਦਾ ਸੀ, ਨਾ ਦੁਕਾਨਦਾਰਾਂ ਦੀ ਉਗਰਾਹੀ ਹੁੰਦੀ ਸੀ, ਪੈਸਾ ਨਾ ਉਧਾਰ ਮਿਲਦਾ ਸੀ ਨਾ ਨਗਦ ਮਿਲਦਾ ਸੀ।
ਹੂੰ ਹੂੰ ਹੂੰ। 3 ਤੋਂ 5 ਸਾਲਾਂ ਦੇ ਸਫ਼ਰ ਦੇ ਵਿੱਚ ਜਿੰਨਾ ਪੈਸਾ ਲੱਗਿਆ ਕਲੱਬ ਵੱਲੋਂ, ਕੋਈ ਗ੍ਰਾਂਟ ਮਿਲੀ ਹੈ ਕਲੱਬ ਨੂੰ?
ਕਲੱਬ ਵੱਲੋਂ ਅਸੀਂ ਪਿੰਡ 'ਚੋਂ ਇਕੱਠਾ ਕਰਕੇ ਤਕਰੀਬਨ ਲਾ ਲਓ ਵੀ 9 ਲੱਖ ਰੁਪਏ ਦਾ ਸਾਡਾ ਟੂਰਨਾਮੈਂਟਾਂ ਦਾ ਹੋ ਗਿਆ।
ਗ੍ਰਾਂਟ ਮਿਲੀ ਹੈ?
ਗ੍ਰਾਂਟ ਤਾਂ ਸਾਨੂੰ 1 ਰੁਪਈਆ ਵੀ ਨਹੀਂ ਮਿਲੀ ਅਜੇ ਤੱਕ ਕਿਸੇ ਤੋਂ, ਅਤੇ ਨਾ ਹੀ ਅਸੀਂ ਕੋਈ ਚਾਹ ਕੀਤੀ ਆ ਵੀ ਸਾਨੂੰ ਗ੍ਰਾਂਟ ਮਿਲੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਅਸੀਂ ਕਿਸੇ ਦੇ ਥੱਲੇ ਲੱਗੀਏ।
ਹੂੰ ਹੂੰ
ਪਿੰਡ ਨੇ ਜੋ ਪੈਸਾ ਸਾਨੂੰ ਦੇ ਤਾ, ਫਿਰ ਅਸੀਂ ਲਾ ਲਓ, ਫਿਰ ਅਸੀਂ ਇੱਕ ਸ਼ੁਰੂ ਕੀਤਾ ਸੀਗਾ, ਸਭ ਮੈਂ ਦੱਸਣਾ ਭੁੱਲ ਗਿਆ ਬਈ ਉਹ ਕੰਮ ਇੰਨੇ ਨੇ ਵੀ ਹੁਣ ਯਾਦ ਨਹੀਂ ਰਹਿੰਦੇ, ਇਸੇ ਕਰਕੇ ਅਸੀਂ ਆਪਦੀ ਲਿਸਟ ਬਣਾਈ ਹੁੰਦੀ ਆ, ਫਾਈਲਾਂ ਪਈਆਂ ਮੇਰੇ ਕੋਲ ਤਿਆਰ ਕੀਤੀਆਂ ਸਾਰੀਆਂ।
ਹੂੰ
ਫੋਟੋ ਦਾ ਵੈਸੇ ਸਾਨੂੰ ਕੋਈ ਇਹ ਨਹੀਂ ਹੁੰਦਾ ਵੀ ਅਸੀਂ ਫੋਟੋ ਕਿਸੇ ਨੂੰ ਦਿਖਾਉਣੀ ਆ, ਪਰ ਉਹ ਅਸੀਂ ਆਪਦੇ ਵਾਸਤੇ ਰੱਖ ਲੈਂਦੇ ਹਾਂ ਵੀ ਸਾਨੂੰ ਯਾਦ ਰਹੇ ਜੇ।
ਹੂੰ
ਅਸੀਂ 5000 ਰੁਪਈਆ ਰੱਖਿਆ ਸੀਗਾ, ਕਿਸੇ ਦੀ ਮਰਗਤ ਹੋ ਜਾਂਦੀ ਸੀ ਗਰੀਬ ਦੇ, ਕਿਉਂਕਿ ਗਰੀਬ ਦੇ ਮਰਗਤ ਤੁਹਾਨੂੰ ਪਤਾ ਵੀ ਉਹ ਤਾਂ ਪਹਿਲਾਂ ਹੀ ਸਾਰਾ ਕੁਛ ਵਿਚਾਰਾ ਲਵਾ ਕੇ ਜਾਂਦਾ, ਕੋਈ ਵੀ ਹੈ, ਚਾਹੇ ਗਰੀਬ ਹੈ ਚਾਹੇ ਅਮੀਰ ਦੇ।
ਮੌਕੇ ਦੇ ਹਾਲਾਤ ਵਿਗੜ ਜਾਂਦੇ। ਹੂੰ
5000 ਕੋਈ ਵੱਡੀ ਰਕਮ ਵੀ ਹੈ ਨਹੀਂ। ਚਲੋ ਅਸੀਂ ਸੋਚਿਆ ਵੀ ਕੁਛ ਨਾ ਕੁਛ ਤਾਂ ਸਹਾਰਾ ਲੱਗਦਾ। ਉਸ ਤੋਂ ਬਾਅਦ ਅਸੀਂ ਸ਼ੁਰੂ ਕਰਤਾ ਵੀ ਜਿੰਨੇ ਮਰਗਤਾਂ ਹੋਣਗੀਆਂ ਵੀ ਉਦੋਂ ਬਾਅਦ ਅਸੀਂ ਹਰ ਘਰ ਨੂੰ ਦਿਆ ਕਰਾਂਗੇ। ਚਲੋ ਉਹ 'ਚ ਵੀ ਸਿਆਸਤ ਵੜ ਗਈ ਆ ਕੇ, ਮਤਲਬ ਕੁਛ ਭੋਲੇ ਭਾਲੇ ਪਿੰਡ ਦੇ ਬੱਚੇ ਸੀਗੇ, ਉਹ ਮਗਰ ਲੱਗ ਕੇ ਉਹਨਾਂ ਨੇ ਸਾਨੂੰ ਖੜਾਉਣ ਦੀ ਕੋਸ਼ਿਸ਼ ਕੀਤੀ। ਦੁੱਖ ਤਾਂ ਬਹੁਤ ਹੋਇਆ ਵੀ ਆਪਾਂ ਇਹਨਾਂ ਖਾਤਰ ਕਰ ਰਹੇ ਹਾਂ ਵੀ ਇਹੀ ਆਪਾਂ ਨੂੰ ਰੋਕ ਰਹੇ ਨੇ। ਅਤੇ ਚਲੋ ਘਟਦੇ ਘਟਦੇ ਬਜਟ ਘਟਦਾ ਗਿਆ, ਮਤਲਬ ਕਰਦੇ ਰਹੇ ਫਿਰ ਵੀ ਅਸੀਂ।
ਪੂਰਾ ਤਾਂ ਨਹੀਂ ਅਸੀਂ ਦੇ ਸਕੇ 5-5 ਹਜ਼ਾਰ, ਤਾਂ ਘਟਦਾ ਗਿਆ, ਚਲੋ ਕਰੀ ਗਏ, ਫਿਰ ਸਾਨੂੰ ਬੰਦ ਕਰਨਾ ਪੈ ਗਿਆ ਉਹ ਕੰਮ।
ਹੂੰ
ਅਸੀਂ ਸੋਚ ਕੇ ਚੱਲੇ ਸੀਗੇ ਵੀ ਸੋਚ ਬਹੁਤ ਵੱਡੀ ਸਾਡੀ ਸੋਚ ਇਹ ਸੀ ਵੀ ਕੋਈ ਪਿੰਡ ਦੀ ਧੀ ਜਾਪਾ ਕਰਨ ਆਊਗੀ, ਵੀ ਉਹਦੇ ਵਾਸਤੇ ਵੀ ਸਕੀਮ ਰੱਖਾਂਗੇ, ਘਿਓ ਜੋ ਵੀ ਉਹਦਾ ਮਤਲਬ ਪੰਜੀਰੀ ਦਾ ਸਮਾਨ ਹੁੰਦਾ।
ਹੂੰ
ਫਿਰ ਅੱਗੇ ਜਾ ਕੇ ਸੀਗਾ ਵੀ ਥੋੜ੍ਹੇ ਜਿਹੇ ਹੋਰ ਪੈਸੇ ਬਚਣ ਲੱਗ ਗਏ ਤਾਂ ਗਰੀਬ ਵਿਆਹ ਕਰਦਾ ਬੱਚੀ ਦਾ, ਚਲੋ ਉਦੋਂ ਕੋਈ ਸ਼ਗਨ ਸਕੀਮ। ਇਹ ਵੀ ਸੋਚ ਸੀ ਵੀ ਚੱਲ ਜੇ ਕੋਈ ਲੀਡਰ ਸਾਡੀ ਆਵਾਜ਼ ਸੁਣ ਲਵੇ ਜਾਂ ਕੋਈ ਸਾਡਾ NRI ਸੁਣ ਲਵੇ, ਕਿਉਂਕਿ ਬਹੁਤ ਪੁਰਾਣੇ ਸਾਡੇ ਗਏ ਹੋਏ ਨੇ, ਬਹੁਤ ਪੈਸਾ ਉਹਨਾਂ ਕੋਲੇ, ਜੋ ਕੋਈ ਚੰਗਾ ਕੰਮ ਕਰਦੇ ਆ ਤਾਂ ਉਹ।
ਇਹ ਵੀ ਸੱਚ ਹੈ ਕਿ ਪੰਜਾਬ ਦਾ ਜਿਹੜਾ ਹੀ ਪਿੰਡ ਸੋਹਣਾ ਬਣਿਆ, ਉਸ ਪਿੰਡ ਦੇ ਵਿੱਚ NRI ਭਰਾਵਾਂ ਦੀ ਬਹੁਤ ਵੱਡੀ ਦੇਣ ਹੈ।
ਹਾਂਜੀ, ਸਾਡੇ 'ਚ ਕੋਈ NRIਆਂ ਦਾ ਮਤਲਬ ਹੈ ਨਹੀਂ ਗਾ ਯੋਗਦਾਨ। ਮੈਂ ਮੇਰੇ ਚਾਚੇ ਦੇ ਮੁੰਡੇ ਬਾਹਰ ਨੇ, ਉਹ ਮੈਂ ਜੋ ਵੀ ਕਹਿੰਦਾ, ਉਹ ਮੇਰੀ ਭੈਣ ਆ ਆਸਟ੍ਰੇਲੀਆ 'ਚ, ਉਹਨਾਂ ਨੂੰ ਮੈਂ ਮਤਲਬ ਧੱਕੇ ਨਾਲ ਹੀ ਲੈ ਲਈਦਾ ਉਹਨਾਂ ਤੋਂ। ਪਰ ਸਾਡੇ ਪਿੰਡ ਦਾ ਹੋਰ ਮੁੰਡਾ ਨਹੀਂ ਕੋਈ ਵੀ ਕਹੇ ਵੀ ਪੁਰਾਣੇ ਗਏ ਹੋਏ ਆ। ਚਲੋ ਨਵੇਂ ਮੁੰਡੇ ਤਾਂ ਵਿਚਾਰਿਆਂ ਦੇ ਫੀਸਾਂ ਹੀ ਪੂਰੀਆਂ ਹੁੰਦੀਆਂ ਨੇ, ਆਪਾਂ ਨੂੰ ਕੋਈ ਉਹਨਾਂ ਨਾਲ ਰੋਸ ਨਹੀਂ ਹੈਗਾ।
ਹੂੰ
ਪੁਰਾਣੇ ਗਏ ਨੇ, ਲੱਖਾਂ ਕਰੋੜਾਂ ਰੁਪਈਆਂ ਦੇ ਡਾਲਰਾਂ ਦੇ ਮਾਲਕ ਨੇ। ਕਿਸੇ ਨੂੰ ਵੀ ਇਹ ਹੈ ਨਹੀਂ ਗਾ ਵੀ ਅਸੀਂ ਇਹ ਪਿੰਡ 'ਚ ਜੰਮੇ ਪਲੇ ਹਾਂ, ਕੋਈ ਸਾਡੇ ਪਿੰਡ ਦਾ ਸੰਵਾਰੀਏ।
ਹੂੰ
ਪਹਿਲਾਂ ਤਾਂ ਚਲੋ ਕੁਛ ਹੁੰਦਾ ਨਹੀਂ ਸੀਗਾ, ਮਤਲਬ ਹੁਣ ਤਾਂ ਕਲੱਬ ਹੈਗਾ, ਹੁਣ ਤਾਂ ਕਲੱਬ ਦੇ ਕੰਮ ਵੀ ਉਹਨਾਂ ਨੇ ਦੇਖੇ ਨੇ ਵੀ ਕਿੰਨਾ ਕਰ ਰਹੇ ਨੇ। ਔਰ ਅਸੀਂ ਹਿਸਾਬ ਵੀ ਦਿੰਦੇ ਹਾਂ ਸਾਰੇ, ਅਸੀਂ ਹਿਸਾਬ ਦਿੰਦੇ ਸੁੱਖੀ ਜੀ।
ਹੂੰ
ਸਾਡਾ ਕਲੱਬ ਇਸੇ ਕਰਕੇ 7 ਸਾਲ ਹੋ ਗਏ ਚੱਲਦੇ ਨੂੰ।
ਜੀ।
ਅਸੀਂ ਜੋ ਪੈਸਾ ਸਾਨੂੰ ਆਉਂਦਾ ਤੇ ਖਰਚਾ ਹੁੰਦਾ, ਉਹਦਾ ਹਿਸਾਬ ਦਿੰਦੇ ਹਾਂ।
ਕੀ ਕਿਵੇਂ ਕਰਦਾ, ਕੀ ਕਰਦੇ ਹੋ?
ਉਹ ਅਸੀਂ ਪਹਿਲਾਂ ਤਾਂ ਪਿੰਡ ਚ ਲਾ ਦਿੰਦੇ ਸੀਗੇ ਚਾਰੇ ਖੂੰਜਿਆਂ 'ਚ ਲਿਖ ਕੇ, ਟੂਰਨਾਮੈਂਟਾਂ ਦਾ ਵੀ, ਹੋਰ ਵੀ ਆਪੇ ਆ ਕੇ ਪੜ੍ਹ ਲਓ, ਕਿਉਂਕਿ ਕਈ ਬੰਦੇ ਇਹੋ ਜਿਹੇ ਹੁੰਦੇ ਨੇ ਜਿਹੜੇ ਆਪਣੇ ਤੋਂ ਹਿਸਾਬ ਮੰਗ ਨਹੀਂ ਸਕਦੇ।
ਹੂੰ
ਅਗਲਾ ਕਹਿੰਦਾ ਵੀ ਮੇਰਾ ਬਾਈ ਗੁੱਸਾ ਕਰੂਗਾ ਵੀ ਤੂੰ ਮੇਰੇ ਤੋਂ ਹਿਸਾਬ ਕਿਉਂ ਮੰਗਿਆ, ਤੈਨੂੰ ਮੇਰੇ ਤੇ ਵਿਸ਼ਵਾਸ ਨਹੀਂ।
ਹੂੰ
ਅਸੀਂ ਆਖਿਆ ਖੂੰਜਿਆਂ ਤੇ ਲਾ ਦਿਓ ਵੀ ਨਾ ਕੋਈ ਆਪਣੇ ਆਵੇ।
ਉਹਨੇ ਦਿੱਤੇ ਵੀ ਨਹੀਂ ਹੁੰਦੇ, ਦਿੱਤੇ ਵੀ ਨਹੀਂ ਹੁੰਦੇ ਉਹਨੇ <laughs> ਜਿਹੜਾ ਮੈਂ।
ਨਹੀਂ, ਮੈਨੂੰ ਨਹੀਂ ਕਿਸੇ ਨੇ ਜਵਾਬ ਦਿੱਤਾ ਸੁੱਖੀ ਜੀ। ਮੈਨੂੰ ਪਿੰਡ 'ਚੋਂ ਸਹਿਯੋਗ ਬਹੁਤ ਮਿਲਿਆ, ਬਸ NRIਆਂ ਦਾ ਨਹੀਂ ਮਿਲਿਆ ਮੇਰੇ ਪਰਿਵਾਰ ਤੋਂ ਬਿਨਾਂ, ਹੋਰ NRIਆਂ ਦਾ ਨਹੀਂ ਮਿਲਿਆ।
ਹਾਂ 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 ਹੁਣ ਬੇਨਤੀ ਕਰਨਾ ਚਾਹੁੰਦੇ ਹੋ,
ਪਿੰਡ ਦੇ ਮੈਨੂੰ ਗਰੀਬ ਤੋਂ ਗਰੀਬ ਬੰਦਾ, ਛੋਟਾ ਜ਼ਿਮੀਂਦਾਰ, ਉਹ ਸਾਰਾ ਮੈਂ ਆਪਣੇ ਨਾਲ ਖੜਾ।
ਚਾਹੁੰਦੇ ਕੀ ਹੋ?
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਸਰਕਾਰਾਂ ਤੋਂ ਤਾਂ ਸਾਨੂੰ ਮੰਗਣ ਦੀ ਲੋੜ ਹੀ ਨਾ ਪਵੇ, ਕਿਉਂਕਿ ਅਸੀਂ ਫਿਰ ਜੇ ਸਰਕਾਰਾਂ ਤੋਂ ਮੰਗ ਕੇ ਨਹੀਂ ਪਿੰਡ ਚਲਾਉਣਾ ਚਾਹੁੰਦੇ।
ਹਾਂ, ਤੁਹਾਡਾ ਹੀ ਪੈਸਾ ਉਹ ਸਰਕਾਰ ਵਾਲਾ।
ਤੇ ਹਾਂਜੀ, ਤੇ ਅਸੀਂ ਇਹ ਚਾਹੁੰਦੇ ਵੀ NRI ਸਾਡੀ ਬਾਂਹ ਫੜਨ।
ਹੂੰ
ਬਹੁਤ ਵੱਡੇ ਸੁਪਨੇ ਨੇ ਵੀ ਪਿੰਡ ਨੂੰ ਇਹੋ ਜਿਹਾ ਬਣਾਈਏ ਵੀ ਬਾਹਰੋਂ ਵੀ ਦੇਖਣ ਆਉਣ, ਜਿਵੇਂ ਹੁਣ ਕਈ ਪਿੰਡ ਆਪਾਂ ਦੇਖਦੇ ਹਾਂ ਵੀ ਬਹੁਤ ਵਧੀਆ ਬਣਾਏ ਆ ਸਰਪੰਚਾਂ ਨੇ।
ਹੂੰ
ਤੇ ਸਾਡੇ ਕੋਲ ਸਾਧਨ ਨਹੀਂ ਹੈਗਾ, ਪੈਸੇ ਦਾ ਸੋਰਸ ਨਹੀਂ ਹੈਗਾ ਕੋਈ।
ਹੂੰ
ਬਸ ਪਿੰਡ 'ਚ ਹੀ 100-100 200-200 ਰੁਪਏ ਇਕੱਠਾ ਕਰ ਲਈਦਾ, ਤੇ ਜਦੋਂ ਇਕੱਠੇ ਹੋ ਜਾਂਦੇ ਕੁਛ ਨਾ ਕੁਛ ਕਰ ਦਿੰਦੇ ਹਾਂ।
ਹੂੰ ਜੀ
ਹਾਂਜੀ, ਇਹ ਗੱਲ। ਇੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਮਤਲਬ ਵੀ ਪੰਜਾਬ ਵਾਸੀਆਂ ਨੂੰ, ਅਸੀਂ ਚਿੜੀਆਂ ਨੂੰ ਆਲ੍ਹਣੇ ਲਾਏ ਸੀਗੇ ਸੁੱਖੀ ਜੀ।
ਜੀ
ਲੋਕਾਂ ਨੇ, ਕਈ ਬੰਦੇ ਮੈਨੂੰ ਇਹੋ ਜਿਹੇ ਮਿਲੇ ਜਿਹੜੇ ਕਹਿੰਦੇ ਤੁਸੀਂ ਇਹਨਾਂ ਨੂੰ ਨਕਾਰਾ ਕਰ ਰਹੇ ਹੋ, ਨਿਕੰਮੇ ਕਰ ਰਹੇ ਹੋ।
ਜੀ।
ਅਸੀਂ ਤਾਂ ਇੰਨੇ ਇੰਨੇ ਦਾਜ ਲਏ ਆਪਦੇ ਸਹੁਰਿਆਂ ਤੋਂ, ਅਸੀਂ ਤਾਂ ਨਿਕੰਮੇ ਹੋਏ ਨਹੀਂ।
<laughs> ਹਾਂ
ਉਧਰ ਤਾਂ ਕੋਈ ਸੋਚ ਨਹੀਂ ਰਿਹਾ ਵੀ ਅਸੀਂ ਦਾਜ ਲੈਂਦੇ ਹਾਂ ਵੀ ਸਾਡੇ ਬੱਚੇ ਵੀ ਨਿਕੰਮੇ ਹੋ ਜਾਣਗੇ, ਉਹ ਤਾਂ ਅਸੀਂ ਲੈਣਾ ਪੂਰਾ।
ਜੀ ਹਾਂ
ਪੰਛੀਆਂ ਵਾਸਤੇ ਸਾਨੂੰ ਮਤਲਬ ਇਹ ਸੋਚਾਂ ਸਾਡੇ ਕੰਮ ਕਰ ਜਾਂਦੇ ਨੇ ਵੀ ਅਸੀਂ ਕਿੱਡੀ ਉੱਚੀ ਸੋਚ ਦੇ ਮਾਲਕ ਹਾਂ।
ਹਾਂ, ਆਲਸੀ ਕਹਿੰਦੇ ਨੇ ਵੀ ਆਲਸੀ ਬਣਾਉਂਦੇ ਨੇ।
ਹਾਂ ਵੀ ਆਲਸੀ, ਮੈਂ ਇਹੀ ਬੇਨਤੀ ਕਰਦਾ ਵੀ ਪੰਛੀ ਆਲਸੀ ਨਹੀਂ ਬਣਦੇ, ਆਪਾਂ ਆਲਸੀ ਬਣ ਜਾਂਦੇ ਹਾਂ।
ਹਾਂ
ਪੰਛੀਆਂ ਨੇ ਸਾਰਿਆਂ ਨੇ, ਅਸੀਂ ਸਿਰਫ ਉਹਨਾਂ ਨੂੰ ਪਲਾਟ ਦਿੱਤੇ ਕੱਟ ਕੇ।
ਹਾਂ।
ਜਿਵੇਂ ਇੱਕ ਕਲੋਨਾਈਜ਼ਰ ਆਪਾਂ ਨੂੰ ਕਲੋਨੀ ਬਣਾ ਕੇ ਦਿੰਦਾ, ਉਹਦੇ ਨਾਲ ਆਪਾਂ ਨਿਕੰਮੇ ਨਹੀਂ ਹੁੰਦੇ, ਕਿਉਂਕਿ ਉਹ 'ਚ ਘਰ ਆਪਾਂ ਆਪ ਬਣਾਉਂਦੇ ਹਾਂ।
ਆਲ੍ਹਣਾ ਉਹਨਾਂ ਨੇ ਆਪ ਬਣਾਉਣਾ। ਹਾਂ ਹਾਂ
ਇਹ ਪੰਛੀਆਂ ਤੁਸੀਂ ਜਾ ਕੇ ਬੇਸ਼ੱਕ ਦੇਖ ਸਕਦੇ ਹੋ, ਸਾਰੇ ਪੰਛੀਆਂ ਨੇ ਆਪਦੇ ਮਤਲਬ ਲਿਆ ਕੇ ਚੁੰਝਾਂ 'ਚ ਪਾ ਕੇ ਡੱਕੇ, ਪਰਾਲੀ ਆਪ ਘਰ ਬਣਾਏ ਨੇ।
ਹੂੰ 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 ਹਾਂ
ਮਤਲਬ ਮੇਰੀ ਉਹਨਾਂ ਨੂੰ ਬੇਨਤੀ ਆ ਵੀ ਇਹ ਇਨਸਾਨੀਅਤ ਦਾ ਕੰਮ ਜੇ ਤੁਸੀਂ ਨਹੀਂ ਕਰਨਾ ਤਾਂ ਕੋਈ ਕਰਦਾ ਉਹਨੂੰ ਕਰ ਲੈਣ ਦਿਓ।
ਹੂੰ ਜੀ ਜੀ।
ਬਸ ਆਹੀ ਹੱਥ ਬੰਨ੍ਹ ਕੇ ਬੇਨਤੀ ਆ।
ਤੁਸੀਂ ਸੁਣਿਆ ਯਾਦਵਿੰਦਰ ਸਿੰਘ ਨੂੰ। ਪੰਜਾਬ ਦਾ ਕੋਈ ਪਿੰਡ ਲੈ ਲਓ, ਜਿਸ ਪਿੰਡ ਦਾ ਵਿਕਾਸ ਸਿਰ ਤੋੜ ਯਤਨਾਂ ਨਾਲ ਹੋਇਆ ਹੈ, ਉਸ ਪਿੰਡ ਦੇ ਵਿੱਚ ਇੱਕ ਸਹੀ ਗੱਲ ਹੈ ਕਿ ਵਿਦੇਸ਼ਾਂ 'ਚ ਵੱਸਦੇ ਪੰਜਾਬੀ ਭਰਾਵਾਂ ਨੇ ਉਸ ਪਿੰਡ ਦੀ ਬਾਂਹ ਫੜੀ ਹੈ ਤੇ ਉਸ ਪਿੰਡ 'ਚੋਂ ਗਏ ਪੰਜਾਬੀ ਲੋਕਾਂ ਨੇ ਉਸ ਪਿੰਡ ਨੂੰ ਸੋਹਣਾ ਬਣਾਇਆ। ਇਕੱਲਾ ਉੱਡਤ ਸੈਦੇਵਾਲਾ ਨਹੀਂ, ਪੂਰੇ ਪੰਜਾਬ ਦੇ ਕਲੱਬ, ਪੂਰੇ ਪੰਜਾਬ ਦੇ ਪਿੰਡ ਇਹ ਉਮੀਦ ਕਰਦੇ ਨੇ। ਇਸ ਕਲੱਬ ਨੂੰ ਚੰਗਾ ਅਗਵਾਈ ਕਰਤਾ ਮਿਲਿਆ ਹੋਇਆ, ਇੱਕ ਚੰਗੀ ਟੀਮ ਮਿਲੀ ਹੋਈ ਹੈ। ਸੋ ਅਸੀਂ ਦੁਆ ਕਰਦੇ ਹਾਂ ਤੇ ਇੱਥੋਂ ਦੇ ਲੋਕਲ ਲੀਡਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਕਲੱਬਾਂ ਦੀ ਬਾਂਹ ਫੜਨ ਦੀ ਲੋੜ ਹੈ। ਗਲੀ ਦੇ ਕਿਨਾਰੇ ਤੇ ਸਿੱਖ ਇਤਿਹਾਸ ਨਾਲ ਸੰਬੰਧਿਤ ਪਲੇਟਾਂ ਲੱਗ ਜਾਣੀ ਬਹੁਤ ਮਾਣ ਵਾਲੀ ਗੱਲ ਹੈ, ਪਰ ਜਦੋਂ ਬੰਦਾ ਗਲੀ 'ਚ ਵੜਦਾ ਤਾਂ ਉਹ ਗਲੀਆਂ ਸੋਹਣੀਆਂ ਬਣਾਉਣਾ ਇਹ ਲੀਡਰਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਸੋ ਜ਼ਰੂਰਤ ਹੈ ਉੱਡਤ ਸੈਦੇਵਾਲੇ ਨੂੰ, ਜੋ ਇਹਨਾਂ ਕਲੱਬ ਵਾਲੇ ਭਰਾਵਾਂ ਦੀ ਸੋਚ ਹੈ, ਉਹਨਾਂ ਸੋਚਾਂ ਮੁਤਾਬਕ ਉਹਨਾਂ ਗਲੀਆਂ ਨੂੰ, ਉਹ ਨਾਲੀਆਂ ਜਿਹੜੀਆਂ ਉਹ ਪਲੇਟ ਦੇ ਆਲੇ ਦੁਆਲੇ ਜੋ ਗਲੀ ਦੇ ਵਿੱਚੋਂ ਸਭ ਕੁਝ ਵਗ ਰਿਹਾ ਹੈ, ਤਾਂ ਉਹਨੂੰ ਸੈੱਟ ਕਰਨ ਦੀ, ਉਹਨਾਂ ਗਲੀਆਂ ਨੂੰ ਸੋਹਣਾ ਬਣਾਉਣ ਦੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਇਹ ਮੁਲਾਕਾਤ ਉਹਨਾਂ ਲੀਡਰਾਂ ਤੱਕ ਪਹੁੰਚੇ ਤੇ ਉੱਡਤ ਸੈਦੇਵਾਲੇ ਨੇ ਗਲੀਆਂ ਵੱਲ ਜਿਹੜੇ ਹੋਰ ਵਿਕਾਸ ਦੇ ਕੰਮ ਨੇ, ਜਿਹੜੇ ਕਲੱਬ ਉਮੀਦ ਕਰਦਾ ਹੈ, ਪੰਚਾਇਤ ਉਮੀਦ ਕਰਦੀ ਹੈ, ਪਿੰਡ ਉਮੀਦ ਕਰਦਾ ਹੈ। ਜੁੜੇ ਰਹੋ sirlekh ਦੇ ਨਾਲ।
ਇੱਕ।